ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Bill TV UK Punjabi. ਸ਼ਾਮ ਦੇ ਸਾਡੇ ਖਾਸ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਸ਼੍ਰੀ ਅਨੰਦਪੁਰ ਸਾਹਿਬ ਨੂੰ ਪਵਿੱਤਰ ਨਗਰੀ ਦਾ ਦਰਜਾ ਮਿਲਣ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਮੀਟ, ਮਾਂਸ ਅਤੇ ਨਸ਼ੀਲੇ ਪਦਾਰਥਾਂ ਦੀ ਵਿਕਰੀ ਤੇ ਪੂਰਨ ਪਾਬੰਦੀ ਲਗਾਈ ਗਈ ਸੀ। ਇਸ ਸਬੰਧੀ ਪ੍ਰਸ਼ਾਸਨ ਨੇ ਦੁਕਾਨਦਾਰਾਂ ਨੂੰ ਨੋਟਿਸ ਅਤੇ ਸਮਾਂ ਵੀ ਦਿੱਤਾ ਸੀ। ਇਸ ਦੇ ਬਾਵਜੂਦ ਕੁਝ ਦੁਕਾਨਾਂ ਮਿਊਨਿਸਪਲ ਕੌਂਸਲ ਹੱਦ ਵਿੱਚ ਚੱਲਦੀਆਂ ਰਹੀਆਂ, ਜਿਸ ਨੂੰ ਦੇਖਦੇ ਹੋਏ ਐਸਡੀਐਮ ਜਸਪ੍ਰੀਤ ਸਿੰਘ ਅਤੇ ਡੀਐਸਪੀ ਜਸ਼ਨਪਦੀਪ ਸਿੰਘ ਨੇ ਟੀਮ ਸਮੇਤ ਕਾਰਵਾਈ ਕਰਦੇ ਹੋਏ ਦੁਕਾਨਦਾਰਾਂ ਨੂੰ ਹੱਦ ਤੋਂ ਬਾਹਰ ਸ਼ਿਫਟ ਕਰਨ ਦੇ ਆਦੇਸ਼ ਦਿੱਤੇ। ਪ੍ਰਸ਼ਾਸਨ ਨੇ ਸਪਸ਼ਟ ਕੀਤਾ ਕਿ ਨੋਟੀਫਿਕੇਸ਼ਨ ਦੀ ਉਲੰਘਣਾ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਅਤੇ ਕਾਨੂੰਨੀ ਕਾਰਵਾਈ ਜਾਰੀ ਰਹੇਗੀ।
ਹਾਂਜੀ ਸਰ, ਅੱਜ ਤੁਸੀਂ ਮੀਟ ਦੁਕਾਨਾਂ ਬੰਦ ਕਰਵਾ ਰਹੇ ਹੋ ਜੀ, ਤੇ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਗਈ ਇਹਨਾਂ ਨੂੰ ਸਾਰਿਆਂ ਨੂੰ, ਦੁਕਾਨਦਾਰਾਂ ਨੂੰ?
ਅਸੀਂ ਇਹਨਾਂ ਨੂੰ ਆ ਕੇ ਦੱਸਿਆ ਪਰਸਨਲੀ। ਵੈਸੇ ਇਹਨਾਂ ਨਾਲ ਇੱਕ ਮੀਟਿੰਗ ਵੀ ਪਹਿਲਾਂ ਕਰ ਲਈ ਸੀ। ਇਹਨਾਂ ਨੂੰ ਦੱਸਤਾ ਸੀ ਕਿ ਗਵਰਨਮੈਂਟ ਦੀ ਨੋਟੀਫਿਕੇਸ਼ਨ ਮੁਤਾਬਕ ਇਹ ਹੋਲੀ ਸਿਟੀ ਡਿਕਲੇਅਰ ਹੋਇਆ ਤੇ ਇਹਦੇ ਮੁਤਾਬਕ ਹੁਣ ਮਿਊਨਿਸਪਲ ਲਿਮਿਟ ਦੇ ਅੰਦਰ ਜਿਹੜੀਆਂ ਮੀਟ ਚਿਕਨ ਦੀਆਂ ਸ਼ਾਪਸ ਜਿਹੜੀਆਂ ਉਹ ਨਹੀਂ ਹੋ ਸਕਦੀਆਂ। ਤਾਂ ਇਹਨਾਂ ਨੂੰ ਅਸੀਂ ਅੱਜ ਆ ਕੇ ਸੈਂਸਿਟਾਈਜ਼ ਕੀਤਾ ਵੀ ਤੁਸੀਂ ਇਹਨੂੰ ਹੋਲਾ ਮਹੱਲਾ ਆ ਰਿਹਾ ਤੇ ਇਹਦੇ ਵਿੱਚ ਜਿਹੜੀ ਇਹ ਗਵਰਨਮੈਂਟ ਦੀ ਪਾਲਿਸੀ ਹੈ, ਇਹਨੂੰ ਅਸੀਂ ਇੰਪਲੀਮੈਂਟ ਕਰਨਾ ਹੈ ਹੰਡਰਡ ਪਰਸੈਂਟ। ਤੁਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਮਿਊਨਿਸਪਲ ਲਿਮਿਟ ਤੋਂ ਬਾਹਰ ਲੈ ਜਾਓ ਜਾਂ ਕੋਈ ਆਲਟਰਨੇਟ ਕੰਮ ਕਰ ਲਓ, ਜੋ ਮਰਜ਼ੀ ਕਰ ਲਓ, ਲੇਕਿਨ ਇਹਨਾਂ ਮਿਊਨਿਸਪਲ ਲਿਮਿਟ ਦੇ ਅੰਦਰ ਇਹਨਾਂ ਦੁਕਾਨਾਂ ਦੇ ਵਿੱਚ ਅਸੀਂ ਮੀਟ ਚਿਕਨ ਵਾਲਾ ਕੰਮ ਜਿਹੜਾ ਉਹ ਨਹੀਂ ਹੋਣ ਦੇਣਾ।
ਹਾਂਜੀ ਸਰ।
ਜੀ, ਜਿਵੇਂ ਕਿ ਐਸਡੀਐਮ ਸਾਹਿਬ ਨੇ ਵੀ ਦੱਸਿਆ ਹੈਗਾ ਕਿ ਜੋ ਸਰਕਾਰ ਵੱਲੋਂ ਇੱਕ ਬੜੀ ਕਲੀਅਰ ਕੱਟ ਸਾਨੂੰ ਡਾਇਰੈਕਸ਼ਨ ਆਈ ਹੈਗੀ ਹੈ ਕਿ ਅਨੰਦਪੁਰ ਸਾਹਿਬ ਨੂੰ ਹੋਲੀ ਸਿਟੀ ਡਿਕਲੇਅਰ ਕਰ ਦਿੱਤਾ ਗਿਆ ਹੈ ਤੇ ਇਸ ਦੀਆਂ ਮਿਊਨਿਸਪਲ ਲਿਮਿਟਸ ਵਿੱਚ ਅ, ਕਿਸੇ ਵੀ ਕਿਸਮ ਦੀ ਮੀਟ ਦੀ ਜਿਹੜੀ ਅ, ਵਿਕਰੀ ਹੈ, ਉਹ ਨਹੀਂ ਹੋ ਸਕਦੀ। ਸੋ ਉਸ ਚੀਜ਼ ਨੂੰ ਹੀ ਐਨਫੋਰਸ ਕਰਨ ਲਈ ਅੱਜ ਐਸਡੀਐਮ ਸਾਹਿਬ ਤੇ ਮੈਂ ਖੁਦ ਅਸੀਂ ਫੀਲਡ ਤੇ ਉਤਰੇ ਹਾਂ ਤੇ ਇੱਥੋਂ ਦੇ ਜਿਹੜੇ ਸ਼ਾਪ ਓਨਰਸ ਨੇ, ਉਹਨਾਂ ਨੂੰ ਅਸੀਂ ਸੈਂਸਿਟਾਈਜ਼ ਕੀਤਾ। ਉਹਨਾਂ ਨੂੰ ਦੱਸਿਆ ਹੈਗਾ ਕਿ ਤੁਸੀਂ ਜਿਹੜੀਆਂ ਆਪਣੀਆਂ ਸ਼ਾਪਸ ਨੇ, ਉਹ ਅ, ਉਹਨਾਂ ਵਿੱਚ ਜਿਹੜੀ ਮੀਟ ਦੀ ਵਿਕਰੀ ਹੈ, ਉਸ ਨੂੰ ਬੰਦ ਕਰੋ ਤੇ ਤਾਂ ਜੋ ਅ, ਸਰਕਾਰ ਦੀ ਦਿੱਤੀ ਹੋਈ ਹਦਾਇਤ ਨੂੰ ਅਸੀਂ ਪੂਰਾ in spirit and in law ਅਸੀਂ ਉਸ ਨੂੰ ਇੰਪਲੀਮੈਂਟ ਕਰ ਸਕੀਏ।
ਲੁਧਿਆਣਾ ਪੁਲਿਸ ਨੇ ਲੁੱਟ ਖੋਹ ਦੀਆਂ ਵਾਰਦਾਤਾਂ ਵਿੱਚ ਸ਼ਾਮਲ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਉਹਨਾਂ ਪਾਸੋਂ ਦਸ ਲੁੱਟੇ ਹੋਏ ਮੋਬਾਈਲ ਫੋਨ, ਇੱਕ ਮੋਟਰਸਾਈਕਲ, ਖਿਲੌਣਾ ਪਿਸਤੌਲ, ਤੇਜ਼ਧਾਰ ਹਥਿਆਰ ਅਤੇ ਦਸ ਹਜ਼ਾਰ ਰੁਪਏ ਨਕਦ ਬਰਾਮਦ ਕੀਤੇ ਹਨ। ਪ੍ਰੈਸ ਕਾਨਫਰੰਸ ਦੌਰਾਨ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਗੈਸ ਸਿਲੰਡਰ ਡਿਲੀਵਰੀ ਕਰਮਚਾਰੀਆਂ ਅਤੇ ਸ਼ਹਿਰ ਤੋਂ ਸਮਾਨ ਲੈ ਕੇ ਪਿੰਡਾਂ ਵੱਲ ਜਾਣ ਵਾਲੇ ਵਪਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਸਨ। ਦੋਸ਼ੀਆਂ ਨੇ ਕਰੀਬ ਬਾਰਾਂ ਵਾਰਦਾਤਾਂ ਕਰਨ ਦੀ ਕਬੂਲੀਅਤ ਕੀਤੀ ਹੈ। ਪੁਲਿਸ ਵੱਲੋਂ ਅੱਗੇ ਪੁੱਛਗਿੱਛ ਜਾਰੀ ਹੈ ਅਤੇ ਹੋਰ ਖੁਲਾਸਿਆਂ ਦੀ ਉਮੀਦ ਹੈ।
ਇਹ ਨਾ ਇੱਕ ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਸੀਪੀ ਲੁਧਿਆਣਾ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਤੇ ਮਾੜੇ ਅਨਸਰ ਉਹਨਾਂ ਦੇ ਖਿਲਾਫ। ਉਸੇ ਦੌਰਾਨ ਹੀ ਇਹ ਉਸ ਮੁਹਿੰਮ ਦੇ ਤਹਿਤ ਹੀ ਇੱਕ ਕੁਛ ਦਸ ਬਾਰਾਂ ਦਿਨ ਤੋਂ ਵਾਰਦਾਤਾਂ ਹੋ ਰਹੀਆਂ ਸੀਗੀਆਂ ਖੋਹ ਦੀਆਂ। ਇਹ ਦੋਸ਼ੀ ਦੋ ਦੋਸ਼ੀ ਸੀਗੇ, ਜ- ਜੱਜ ਸਿੰਘ ਤੇ ਗੁਰਵਿੰਦਰ ਸਿੰਘ, ਦੋਨੇ ਸ਼ੋਲੇ ਪਿੰਡ ਦੇ ਆ ਤੇ ਇਹ ਕਾਫੀ ਦਿਨਾਂ ਦੀਆਂ ਮੋਟਰਸਾਈਕਲ ਤੇ ਲੈ ਕੇ ਇਹਨਾਂ ਕੋਲ ਇੱਕ ਟੋਏ ਪਿਸਟਲ ਸੀਗਾ ਔਰ ਇੱਕ ਦਾਤ, ਉਹਦਾ ਡਰ ਦੇ ਕੇ ਜਿਹੜੇ ਅਹ, ਸਿਲੰਡਰ ਸਪਲਾਈ ਕਰਦੇ ਸੀ ਘਰਾਂ ਦੇ ਵਿੱਚ, ਗੈਸ ਸਿਲੰਡਰ ਸਪਲਾਈ ਕਰਦੇ ਸੀ ਉਹਨਾਂ ਨੂੰ, ਜਾਂ ਜਿਹੜੇ ਕੋਈ ਰਾਸ਼ਨ ਪਾਣੀ ਜਾਂ ਕ- ਮਨਿਆਰੀ ਦਾ ਕਰਿਆਨੇ ਦਾ ਸਮਾਨ ਲੈ ਕੇ ਪਿੰਡਾਂ ਨੂੰ ਜਾ ਰਹੇ ਸੀ ਇੱਥੋਂ, ਉਹਨੂੰ ਰਸਤੇ ਵਿੱਚ ਰੋਕ ਕੇ ਡਰ ਦੇ ਕੇ ਵੈਪਨ ਦਾ ਤੇ ਉਹਨਾਂ ਤੋਂ ਇਹ ਇਹ ਕੈਸ਼ ਵਗੈਰਾ ਖੋਹ ਲੈਂਦੇ ਸੀ।
ਕਿੰਨੀਆਂ ਕੁ ਵਾਰਦਾਤਾਂ ਸਰ ਇਹਨਾਂ ਵੱਲੋਂ ਅੰਜਾਮ ਦਿੱਤੀਆਂ ਗਈਆਂ ਨੇ, ਕਿੰਨੇ ਮੁਕੱਦਮੇ ਜਿਹੜੇ ਦਰਜ ਸੀ?
ਇਹਨਾਂ ਵੱਲੋਂ ਅ, ਵਾਰਦਾਤਾਂ ਤੇ ਮੰਨੋ ਦਸ ਬਾਰਾਂ ਵਾਰਦਾਤਾਂ ਮੰਨ ਗਏ ਸਾਡੇ ਕੋਲ। ਕੁਛ ਕੁਛ ਸਾਡੇ ਏਰੀਏ ਜੋਧੇ ਵਾਲੇ ਜੇ ਚਾਰ ਐਫ ਦਰਜ ਨੇ ਇਹਨਾਂ ਦੇ ਖਿਲਾਫ ਤੇ ਕੁਛ ਲਿਮਟਾਵਰੀ ਏਰੀਏ 'ਚ ਹੋਈ ਹੈ, ਇੱਕ ਦੋ ਵਾਰਦਾਤਾਂ ਇਹਨਾਂ ਨੇ ਟਿੱਬੇ ਏਰੀਏ 'ਚ ਵੀ ਕੀਤੀਆਂ।
ਸਰ, ਕੀ ਕੁਝ ਰਿਕਵਰ ਜਿਹੜਾ ਇਹਨਾਂ ਤੋਂ ਹੋਇਆ?
ਇਹਨਾਂ ਕੋਲੋਂ ਰਿਕਵਰ ਦਸ ਤਾਂ ਮੋਬਾਈਲ ਰਿਕਵਰ ਹੋਏ ਨੇ, ਇੱਕ ਬਾਈਕ ਜਿਹੜਾ ਇਹਨਾਂ ਨੇ ਖੋਹ ਕੀਤਾ ਸੀਗਾ, ਇਸ ਤੋਂ ਇਲਾਵਾ ਇੱਕ ਟੋਏ ਪਿਸਟਲ ਔਰ ਇੱਕ ਦਾਤ ਜਿਹੜਾ ਉਹ ਬਰਾਮਦ ਹੋਇਆ।
ਅਹ ਪਹਿਲਾਂ ਵੀ ਕਦੇ ਜੇਲ੍ਹ ਗਏ ਨੇ ਜਾਂ ਹੈਬਚੁਅਲ ਨੇ ਜਾਂ ਪਹਿਲੀ ਵਾਰੀ ਜਿਹੜਾ ਕੋਈ ਨਸ਼ਾ ਪੱਤਾ ਵੀ ਕਰਦੇ?
ਹਾਂ, ਨਸ਼ਾ ਪੱਤਾ ਕਰਦੇ ਸੀ। ਇਹਨਾਂ ਦੇ ਚਾਰ ਚਾਰ ਐਫ I R already ਪਹਿਲਾਂ ਦਰਜ ਨੇ।
ਅੱਛਾ।
ਚਾਰ ਤੋਂ ਚਾਰ ਚਾਰ ਤੋਂ ਹੁਣ ਦੋ ਚਾਰ ਮੁਕੱਦਮੇ ਆਲਰੇਡੀ ਹੁਣ ਜਿਹੜੇ ਦਰਜ ਹੋ ਚੁੱਕੇ ਇਹਨਾਂ ਦੇ ਖਿਲਾਫ ਉਹ ਜੋਧੇ ਥਾਣੇ। ਬਾਕੀ ਇਹ ਇਹਨਾਂ ਤੋਂ ਪੁੱਛ ਕੇ ਕਰ ਰਹੇ ਆ, ਇਹਨਾਂ ਤੋਂ ਰਿਮਾਂਡ ਤੇ ਸਾਡੇ ਕੋਲ ਨੇ ਤੇ ਕਾਫੀ ਵਾਰ ਤਾਂ ਮੰਨੇ ਆ। ਕੁਛ ਅ, ਜੋਧੇ ਵਾਲੇ ਏਰੀਆ ਹੋ ਗਿਆ, ਸਲੇਮ ਟਾਬਰੀ ਏਰੀਆ ਹੋ ਗਿਆ, ਟਿੱਬਾ ਏਰੀਆ ਹੋ ਗਿਆ ਤੇ ਹੈਬੋਵਾਲ ਏਰੀਆ 'ਚੋਂ ਇੱਕ ਦੋ ਵਾਰ ਤਾਂ ਮੰਨੇ ਆ।
ਤੇ ਸਰ, ਦੋਨੇ ਹੀ ਸੀਗੇ ਜਾਂ ਕੋਈ ਇਹਨਾਂ ਦੇ ਸਾਥੀ ਹੋਰ ਵੀ ਨੇ ਜਿਹੜੇ?
ਨਹੀਂ, ਇਹ ਦੋ ਹੀ ਸੀ, ਦੋਨੇ ਹੀ ਵਾਰਦਾਤਾਂ ਕਰਦੇ ਸੀਗੇ ਬਾਈਕ ਤੇ ਆ ਕੇ।
ਕੋਈ ਕੈਸ਼ ਵਗੈਰਾ ਵੀ ਰਿਕਵਰ ਹੋਇਆ ਸਰ?
ਹਾਂ, ਦਸ ਹਜ਼ਾਰ ਰੁਪਏ ਕੈਸ਼ ਵੀ ਰਿਕਵਰ ਹੋਇਆ ਜਿਹੜਾ ਖੋਹ ਸੀ।
ਸਰ, ਨਸ਼ੇ ਵਗੈਰਾ ਦੇ ਵੀ ਆਦੀ ਹੈ ਜੀ?
ਹਾਂਜੀ, ਇਹ ਨਸ਼ੇ ਕਰਨ ਦੇ ਆਦੀ ਹੈ।
ਸਰ, ਕਿੰਨੀ ਕੁ ਉਮਰ ਹੈ ਇਹਨਾਂ ਦੀ, ਕੀ ਏਜ ਗਰੁੱਪ ਹੈ?
ਇਹ ਬਸ ਚੌਵੀ ਤੋਂ ਪੱਚੀ ਸਤਾਈ ਸਾਲ ਦੇ ਵਿੱਚ ਜੀ।
ਇੱਕੋ ਪਿੰਡ ਦੇ ਰਹਿਣ ਵਾਲੇ?
ਇੱਕੋ ਪਿੰਡ, ਛੋਲੇ ਪਿੰਡ ਹੈ, ਹੈਬੋਵਾਲ ਥਾਣੇ ਪੈਂਦਾ।
ਬੇਸਿਕਲੀ ਕਰਦੇ ਕੀ ਸੀਗੇ ਸਰ?
ਇਹ ਜਿਹੜੇ ਆਟੋ ਵਾਲੇ ਜਿਹੜੇ ਸਿਲੰਡਰ ਸਪਲਾਈ ਕਰਦੇ ਘਰਾਂ ਦੇ ਵਿੱਚ ਤੇ ਜਾਂ ਜਿਹੜੇ ਕਰਿਆਨੇ ਵਾਲਾ ਸਮਾਨ ਸਪਲਾਈ ਕਰਦੇ ਆ ਬਸਤੀਆਂ ਬੁਸਤੀਆਂ 'ਚ, ਮੇਨ ਬਾਜ਼ਾਰ ਤੋਂ ਲੈ ਕੇ, ਮਾਰਕੀਟ ਤੋਂ ਲੈ ਕੇ, ਉਹਨਾਂ ਨੂੰ ਡਰ ਦੇ ਕੇ ਖੋਹ ਕੇ ਤੇ ਉਹਨਾਂ ਤੋਂ ਮੋਬਾਈਲ ਨੂੰ ਖੋਹ ਲਏ ਤੇ ਇਹਨਾਂ ਤੋਂ ਕੈਸ਼ ਖੋਹ ਲੈਂਦੇ ਸੀ।
ਬੈਕਗ੍ਰਾਉਂਡ ਕੀ ਇਹਨਾਂ ਦਾ?
ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ U S India trade deal ਕਿਸਾਨਾਂ ਨੂੰ ਬਰਬਾਦ ਕਰਨ ਵਾਲੀ ਹੈ ਅਤੇ ਕੁਝ ਮੀਡੀਆ ਸਰਕਾਰ ਦੇ ਹੱਕ ਵਿੱਚ ਏਜੰਡਾ ਚਲਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਸ ਸਮਝੌਤੇ ਨਾਲ ਖੇਤੀਬਾੜੀ ਖੇਤਰ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਪੰਧੇਰ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨਾਲ ਜੁੜੇ ਐਫ ਆਈ ਆਰ ਮਾਮਲੇ ਤੇ ਕਾਂਗਰਸ ਨੇਤਾ ਪ੍ਰਿਯੰਕਾ ਗਾਂਧੀ ਦੇ ਬਿਆਨ ਦੀ ਟਾਈਮਿੰਗ ਤੇ ਵੀ ਸਵਾਲ ਉਠਾਏ। ਉਹਨਾਂ ਦੋਸ਼ ਲਗਾਇਆ ਕਿ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ ਉਹਨਾਂ ਨੂੰ ਪਾਕਿਸਤਾਨੀ ਤੇ ਖਾਲਿਸਤਾਨੀ ਕਿਹਾ ਗਿਆ ਅਤੇ ਆਉਣ ਵਾਲੇ ਸੰਘਰਸ਼ ਨੂੰ ਰੋਕਣ ਲਈ ਕਹਾਣੀਆਂ ਬਣਾਈਆਂ ਜਾ ਰਹੀਆਂ ਹਨ।
ਜਿਹੜਾ ਖੇਤੀ ਖੇਤਰ ਲਈ ਮੌਤ ਦਾ ਸਮਝੌਤਾ ਵਾ, ਇਸ ਵੇਲੇ ਉਹਦੀਆਂ ਚਰਚਾਵਾਂ ਪੂਰੀ ਦੁਨੀਆ 'ਚ ਆ, ਪੂਰੇ ਦੇਸ਼ 'ਚ ਆ ਤੇ ਪੰਜਾਬੀਆਂ ਵਿੱਚ ਹੈਗੀਆਂ ਵਾ। ਜਿਹੜਾ ਖੇਤੀ ਖੇਤਰ ਲਈ ਜਿਹਨੂੰ ਭਾਰਤ ਅਮਰੀਕਾ ਸਮਝੌਤਾ ਕਿਹਾ ਜਾ ਰਿਹਾ ਵਾ, ਇੱਕ ਨੈਰੇਟਿਵ ਵਾਰ ਚੱਲ ਰਹੀ ਆ। ਸਰਕਾਰ, ਜਿਹੜੇ ਲੋਕ ਪੱਖੀ ਬੁੱਧੀਜੀਵੀ ਜਾਂ ਕਿਸਾਨ ਮਜ਼ਦੂਰ ਜਿਹੜੇ ਚਿੰਤਕ ਨੇ ਦੇਸ਼ ਲਈ, ਉਹ ਪੂਰਾ ਜ਼ੋਰ ਲਾ ਰਹੇ ਨੇ ਵੀ ਭਾਰਤ ਅਮਰੀਕਾ ਸਮਝੌਤਾ, ਜਿਹੜੇ ਭਾਜਪਾ ਦੇ ਟੋਟਲ ਟੀਵੀ ਚੈਨਲ ਤੇ ਜਿਹੜੇ ਬੁਲਾਰੇ ਆ ਰਹੇ ਨੇ, ਭਾਜਪਾ ਦੀ ਸਰਕਾਰ, ਜਿਹੜੇ ਉਹਨਾਂ ਦੇ ਪੱਖੀ ਮੀਡੀਆ ਵਾਲੇ ਨੇ, ਵੀ ਇਹ ਸਮਝੌਤਾ ਬਹੁਤ ਵਧੀਆ ਵਾ, ਕਿਸਾਨਾਂ ਦੇ ਹੱਕ 'ਚ ਹੈਗਾ। ਪਰ ਇਹ ਦੁਨੀਆ ਜਾਣਦੀ ਆ ਵੀ ਇਹਨੇ ਦੇਸ਼ ਦੀ ਪੂਰੀ ਖੇਤੀ ਸੈਕਟਰ ਨੂੰ ਮੌਤ ਦੇ ਮੂੰਹ ਵਿੱਚ ਲੈ ਜਾਣਾ, ਕਿਸਾਨਾਂ ਨੂੰ ਬਰਬਾਦ ਕਰਕੇ ਰੱਖ ਦੇਣਾ। ਇਹਦੇ ਵਿੱਚ ਟਾਈਮਿੰਗ ਵੇਖੋ, ਰਵਨੀਤ ਸਿੰਘ ਬਿੱਟੂ ਦਾ ਬਿਆਨ ਆ ਰਿਹਾ, ਠੀਕ ਆ, ਜੋ ਬੋਲ ਰਿਹਾ ਉਹ ਜਿਹਦੇ ਤੇ ਮਰਜ਼ੀ ਐਫ ਆਈ ਆਰ ਕਰਾਵੇ, ਪ੍ਰਿਯੰਕਾ ਗਾਂਧੀ ਤੇ ਕਰਾਵੇ, ਸਾਨੂੰ ਇਤਰਾਜ਼ ਕੋਈ ਨਹੀਂ ਉਹਦੇ ਤੇ, ਠੀਕ ਹੈ ਜੀ। ਦਿੱਲੀ 'ਚ ਉਹਨਾਂ ਦੀ ਸਰਕਾਰ ਆ, ਕੇਂਦਰ 'ਚ ਉਹਨਾਂ ਦੀ ਸਰਕਾਰ ਆ, ਇਹਦੀ ਟਾਈਮਿੰਗ ਹੁਣ ਕਿਉਂ ਹੈਗੀ ਆ? ਰਵਨੀਤ ਬਿੱਟੂ ਨੂੰ ਜੋ ਆਰ ਐਸ ਐਸ ਨਿਰਦੇਸ਼ ਦੇ ਰਹੀ ਆ, ਜੋ ਦਿੱਲੀ 'ਚੋਂ ਆ ਰਹੇ ਆ, ਵੀ ਜਿਹੜਾ ਇਹ ਚੱਲ ਰਿਹਾ ਇਸ ਵੇਲੇ ਗੱਲਬਾਤ ਮੀਡੀਆ ਤੇ ਚੱਲ ਰਹੀ ਆ, ਉਹਨੂੰ ਡੀਰੇਲ ਕਰਨਾ ਵਾ, ਤੇ ਉਹਨੂੰ ਡੀਰੇਲ ਕਰਨ ਲਈ ਇਹ ਬਿਆਨ ਦਾਗੇ ਔਰ ਸਾਰੇ ਚੈਨਲ ਹੁਣ ਬਿੱਟੂ ਵਰਸਸ ਪ੍ਰਿਯੰਕਾ ਹੋ ਜਾਣ। ਔਰ ਕਿਸਾਨਾਂ ਨੂੰ ਖਲਨਾਇਕ ਕਿਵੇਂ ਵਿਖਾਉਣਾ, ਜਿਵੇਂ ਉਹ ਕਹਿ ਰਿਹਾ ਵੀ ਮੇਰੇ ਤੇ ਖਾਲਿਸਤਾਨੀਆਂ ਨੇ ਹਮਲਾ ਕੀਤਾ, ਇੰਨਾ ਚਿਰ ਚੁੱਪ ਕਿਉਂ ਰਿਹਾ? ਇਹ ਕਿਸਾਨ ਅੰਦੋਲਨ ਵਿੱਚ ਇਕੱਲੇ ਸਾਨੂੰ ਖਾਲਿਸਤਾਨੀ ਨਹੀਂ ਕਹਿੰਦੇ ਰਹੇ, ਪਾਕਿਸਤਾਨ ਵਾਲੇ ਵੀ ਆਂਦੇ ਸੀ, ਚੀਨ ਵਾਲੇ ਵੀ ਆਂਦੇ ਸੀ, ਕਹਿੰਦੇ ਤੁਹਾਡੇ ਮਗਰ ਫੰਡਿੰਗ ਹੈਗਾ, ਨਕਸਲੀ ਆਂਦੇ ਸੀਗੇ, ਕਿੰਨਾ ਕੁਝ ਸਾਨੂੰ ਕਿਹਾ ਗਿਆ। ਔਰ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ ਅਸੀਂ ਰਵਨੀਤ ਸਿੰਘ ਬਿੱਟੂ ਦੀ ਨਿੰਦਿਆ ਕਰਦੇ ਹੈਗੇ ਆ ਔਰ ਲੋਕਾਂ ਨੂੰ ਕਹਿੰਦੇ ਆ ਵੀ ਜਿਹੜਾ ਇਹ ਨੈਰੇਟਿਵ ਬਣਾਉਣਾ ਚਾਹੁੰਦੇ ਹੋ, ਨੈਰੇਟਿਵ ਵਿੱਚ ਨਾ ਫਸੋ। ਇਹਨਾਂ ਦਾ ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਹੋ ਰਿਹਾ, ਉਹਨੇ ਪੂਰੇ ਦੇਸ਼ ਦੇ ਖਪਤਕਾਰ ਮਾਰ ਦੇਣੇ ਆ। ਜਿਹੜਾ ਇਹ ਬੀਜ ਐਕਟ ਲੈ ਕੇ ਆ ਰਿਹਾ, ਉਹਨੇ ਸਾਡਾ ਨੁਕਸਾਨ ਕਰਨਾ। ਜਿਵੇਂ ਮਜ਼ਦੂਰਾਂ ਦੀ ਨਰੇਗਾ ਖਤਮ ਕਰ ਦਿੱਤੀ, ਜਿਵੇਂ ਉਹਨਾਂ ਦੇ ਉਨੱਤੀ ਲੇਬਰ ਕੋਡ ਖਤਮ ਕਰਕੇ ਤੇ ਚਾਰ ਕੋਡ ਸਰਮਾਏਦਾਰਾਂ ਦੇ ਹੱਕ 'ਚ ਬਣਾਏ ਹੈਗੇ ਆ। ਔਰ ਇੱਕੀ ਫਰਵਰੀ ਨੂੰ ਜਦ ਸ਼ਹੀਦ ਸੁਭਕਰਨ ਸਿੰਘ ਦੀ ਬਰਸੀ ਹੋਣੀ ਆ, ਮਜੀਠਾ ਜ਼ੋਨ ਵਿੱਚ ਉਹਦੀ ਮੀਟਿੰਗ ਕਰਕੇ ਤਿਆਰੀਆਂ 'ਚ ਲੱਗੇ ਹੋਏ ਆ। ਔਰ ਇਹ ਸਾਰਾ ਕੁਝ ਇੱਕੀ ਨੂੰ ਵੱਡਾ ਇਕੱਠ ਕਰਕੇ ਸਰਕਾਰ ਨੂੰ ਵੰਗਾਰਾਂਗੇ, ਲਲਕਾਰਾਂਗੇ ਔਰ ਜਿੰਨੇ ਸਮਝੌਤੇ ਆ ਉਹਦੇ ਆਉਣ ਵਾਲੇ ਸਮੇਂ ਵਿੱਚ ਰੱਦ ਕਰਾਉਣ ਲਈ ਪਿਛਲੇ ਦੋ ਅੰਦੋਲਨਾਂ ਨੂੰ ਵੱਡਾ ਅੰਦੋਲਨ ਖੜਾ ਕਰਨ ਲਈ ਸਾਰਿਆਂ ਨੂੰ ਇਕੱਠੇ ਕਰਕੇ ਦਿੱਲੀ ਦੇ ਖਿਲਾਫ ਲਾਮਬੰਦੀ ਵਿੱਚ ਜੁਟੇ ਹੋਏ ਆ। ਧੰਨਵਾਦ।
ਭਾਜਪਾ ਨੇਤਾ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਬਿਆਨਾਂ ਤੇ ਪੰਜਾਬ ਦੀ ਸਿਆਸਤ ਤਪ ਗਈ ਹੈ। ਕਾਂਗਰਸ ਦੇ ਸੀਨੀਅਰ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਬਿੱਟੂ ਤੇ ਤੰਜ ਕੱਸਦੇ ਕਿਹਾ ਕਿ ਉਹਨਾਂ ਦੇ ਬਿਆਨਾਂ ਵਿੱਚ ਸੱਚਾਈ ਘੱਟ ਅਤੇ ਸਵਾਰਥ ਜ਼ਿਆਦਾ ਹੈ। ਉਹਨਾਂ ਦੋਸ਼ ਲਗਾਇਆ ਕਿ ਰਾਜ ਸਭਾ ਮਿਆਦ ਖਤਮ ਹੋਣ ਦੇ ਡਰ ਕਰਕੇ ਬਿੱਟੂ ਰਾਹੁਲ ਅਤੇ ਪ੍ਰਿਯੰਕਾ ਗਾਂਧੀ ਤੇ ਹਮਲੇ ਕਰ ਰਹੇ ਹਨ। ਕਿਸਾਨਾਂ ਨੂੰ ਖਾਲਿਸਤਾਨੀ ਕਹਿਣ ਦੀ ਨਿੰਦਾ ਕਰਦੇ ਵੇਰਕਾ ਨੇ ਕਿਹਾ, ਇਹ ਪੰਜਾਬ ਦੀ ਤੋਹੀਨ ਹੈ। ਉਹਨਾਂ ਭਾਜਪਾ ਤੋਂ ਮਾਫੀ ਅਤੇ ਕਾਰਵਾਈ ਦੀ ਮੰਗ ਕੀਤੀ ਅਤੇ ਦੱਸਿਆ ਕਿ ਕਾਂਗਰਸ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਰਹੀ ਹੈ।
ਮਦਦ ਕਰ ਰਹੀ ਸੀ। ਇਸੇ ਲਈ ਤਾਂ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਮੋਦੀ ਜੀ ਨੂੰ ਝੁਕਣਾ ਪਿਆ। ਇਹ ਕਿਸਾਨਾਂ ਦੇ ਅੱਗੇ, ਪੰਜਾਬ ਤੇ ਇਲਜ਼ਾਮ ਲਗਾਇਆ ਹੈ, ਇਹ ਕਿਸਾਨਾਂ ਨੂੰ ਗਾਲੀ ਦਿੱਤੀ ਹੈ, ਇਹ ਪੰਜਾਬ ਨੂੰ ਗਾਲੀ ਹੈ।
ਦੇਖੋ, ਮੇਨਲੀ ਗੱਲ ਹੈ, ਚਮਚਾਗਿਰੀ ਦੀ ਹੱਦ ਹੁੰਦੀ ਹੈ। ਜਿਸ ਤਰ੍ਹਾਂ ਸਿਆਸਤ ਦੇ ਵਿੱਚ ਇਹ ਬਿੱਟੂ ਗਿਰ ਰਿਹਾ ਹੈ, ਔਰ ਉਸ ਤਰ੍ਹਾਂ ਮੈਂ ਕਦੀ ਨਹੀਂ ਦੇਖਿਆ। ਉਹਦਾ ਕਾਰਨ ਇਹ ਹੈ ਕਿ ਬਿੱਟੂ ਜੀ ਦੀ ਰਾਜ ਸਭਾ ਦੀ ਟਾਈਮ ਪੂਰਾ ਹੋ ਰਿਹਾ ਹੈ ਔਰ ਇਹ ਵੀ ਖਬਰਾਂ ਹੈ ਕਿ ਬਿੱਟੂ ਜੀ ਨੂੰ ਹੁਣ ਵਿਦਾਈ ਦੀ ਤਰਫ ਅੱਗੇ ਵਧਾ ਰਹੀ ਹੈ ਬੀਜੇਪੀ। ਉਸ ਗੱਲ ਤੋਂ ਪਹਿਲੇ ਉਹਨਾਂ ਨੇ ਰਾਹੁਲ ਗਾਂਧੀ ਤੇ ਅਟੈਕ ਕੀਤਾ, ਅੱਜ ਉਹਨਾਂ ਨੇ ਪ੍ਰਿਯੰਕਾ ਗਾਂਧੀ ਦੇ ਉੱਪਰ ਇਹ ਝੂਠੇ ਇਲਜ਼ਾਮ ਲਗਾਏ ਹੈ। ਭਾਈ, ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ, ਬਿੱਟੂ ਜੀ, ਤੁਸੀਂ ਪੰਜਾਬ ਦੇ ਲੋਕਾਂ ਨੂੰ ਗਾਲੀ ਦੇ ਰਹੇ ਹੋ, ਪੰਜਾਬ ਦੇ ਕਿਸਾਨਾਂ ਨੂੰ ਗਾਲੀ ਦੇ ਰਹੇ ਹੋ ਔਰ ਤੁਸੀਂ ਕਹਿ ਰਹੇ ਹੋ ਕਿ ਉੱਥੇ ਪੰਜ ਸੌ ਤੋਂ ਵੱਧ ਖਾਲਿਸਤਾਨੀਆਂ ਨੇ ਮੇਰੇ ਤੇ ਹਮਲਾ ਕੀਤਾ। ਕੀ ਸਾਰੇ ਕਿਸਾਨ ਖਾਲਿਸਤਾਨੀ ਹੈ? ਇਸ ਗੱਲ ਵਾਸਤੇ ਬੀਜੇਪੀ ਸਾਰੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਬਿੱਟੂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਔਰ ਅੱਜ ਇਹ ਜਿਸ ਤਰੀਕੇ ਦੇ ਨਾਲ ਇਹ ਬਿੱਟੂ ਜੀ ਬੋਲ ਰਹੇ ਹੈ, ਮੈਂ ਸਮਝਣਾ ਕਿ ਬਿੱਟੂ ਜੀ ਖੁਦ ਨਹੀਂ ਬੋਲ ਰਹੇ, ਇਹ ਇਹਨਾਂ ਦਾ ਲਾਲਚ ਬੋਲ ਰਿਹਾ ਹੈ, ਇਹਨਾਂ ਦਾ ਸਵਾਰਥ ਬੋਲ ਰਿਹਾ ਹੈ ਔਰ ਇਹ ਇਹ ਜੋ ਕੁਝ ਬੋਲ ਰਹੇ ਹੈ, ਆਪਣੀ ਰਾਜ ਸਭਾ ਨੂੰ ਬਚਾਉਣ ਦੀ ਖਾਤਰ ਬੋਲ ਰਹੇ ਹੈ।
ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਮੈਂ ਉੱਥੇ ਧਰਨੇ ਤੇ ਜਾਣਾ ਹੀ ਨਹੀਂ ਸੀ, ਕਰਨਾ ਜਿਹੜੀ ਵੱਡੀ ਸਾਜ਼ਿਸ਼ ਸੀ, ਮੈਨੂੰ ਜ਼ਬਰਦਸਤੀ
ਬਈ ਕਾਂਗਰਸ ਪਾਰਟੀ ਕਿਸਾਨਾਂ ਦੇ ਅੰਦੋਲਨ ਦਾ ਸਮਰਥਨ ਕਰ ਰਹੀ ਸੀ। ਕਾਂਗਰਸ ਪਾਰਟੀ ਨੇ ਇਹ ਫੈਸਲਾ ਕੀਤਾ ਸੀ ਕਿ ਜਿੱਥੇ ਕਿਸਾਨਾਂ ਦੀਆਂ ਸਮੱਸਿਆ ਹੋਣਗੀਆਂ, ਕਾਂਗਰਸ ਪਾਰਟੀ ਇਨਵੋਲਵ ਹੋਏਗੀ। ਕਾਂਗਰਸ ਪਾਰਟੀ ਧਰਨਿਆਂ ਤੇ ਜਾਂਦੀ ਸੀ, ਕਾਂਗਰਸ ਪਾਰਟੀ ਮਦਦ ਕਰ ਰਹੀ ਸੀ। ਇਸੇ ਲਈ ਤਾਂ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹ ਮੋਦੀ ਜੀ ਨੂੰ ਝੁਕਣਾ ਪਿਆ ਇਹ ਕਿਸਾਨਾਂ ਦੇ ਅੱਗੇ, ਪੰਜਾਬ ਦੇ ਅੱਗੇ, ਔਰ ਜਿਹੜੇ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਬਿੱਲ ਸੀ, ਉਹਨਾਂ ਨੂੰ ਵਾਪਸ ਲੈਣੇ ਪਏ। ਔਰ ਇਹ ਗੱਲ ਬਿੱਟੂ ਜੀ ਨੇ ਜਿਹੜਾ ਕਿਸਾਨਾਂ ਦੇ ਉੱਪਰ ਇਲਜ਼ਾਮ ਲਗਾਇਆ ਹੈ, ਇਹ ਕਿਸਾਨਾਂ ਨੂੰ ਗਾਲੀ ਦਿੱਤੀ ਹੈ, ਇਹ ਪੰਜਾਬ ਨੂੰ ਗਾਲੀ ਹੈ।
ਮਾਛੀਵਾੜਾ ਥਾਣੇ ਅੰਦਰ ਦੋ ਧਿਰਾਂ ਵਿੱਚ ਝਗੜੇ ਕਾਰਨ ਹੰਗਾਮਾ ਹੋ ਗਿਆ, ਜਿਸ ਨਾਲ ਪੁਲਿਸ ਨੂੰ ਸਥਿਤੀ ਸੰਭਾਲਣੀ ਪਈ। ਡੀਐਸਪੀ ਤਰਲੋਚਨ ਸਿੰਘ ਅਨੁਸਾਰ ਪਿੰਡ ਭੱਟੀਆਂ ਦੇ ਰਵਿੰਦਰ ਸਿੰਘ ਉਰਫ ਬਿੰਦਾ ਅਤੇ ਅਮਨਜੋਤ ਸਿੰਘ ਨੇ ਪਿੰਡ ਇਰਾਕ ਵਿੱਚ ਇੱਕ ਘਰ ਤੇ ਇੱਟਾਂ ਰੋੜੇ ਮਾਰ ਕੇ ਹਮਲਾ ਕੀਤਾ ਅਤੇ ਨਿਰਭੈ ਸਿੰਘ ਨੂੰ ਜ਼ਖਮੀ ਕੀਤਾ। ਸ਼ਿਕਾਇਤ ਦੇਣ ਆਈ ਦੂਜੀ ਧਿਰ ਤੇ ਵੀ ਕਿਰਪਾਨਾਂ ਨਾਲ ਹਮਲਾ ਹੋਇਆ, ਜਿਸ ਵਿੱਚ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋਏ। ਪੁਲਿਸ ਨੇ ਦੋਵੇਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਏਅਰਗਨ ਪਿਸਤੌਲ ਬਰਾਮਦ ਕੀਤਾ ਅਤੇ ਸਖਤ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਹੈ।
ਕੀ ਨਾਮ ਆ ਜੀ?
ਸਾਡਾ ਕੰਮ ਹੈਗਾ ਜੀ ਜੇਸੀਬੀ ਹੈ ਜੀ ਆਪਣੇ ਕੋਲ, ਟਰੈਕਟਰ ਟਰਾਲੀ ਹੈ ਜੀ, ਫੈਕਟਰੀ 'ਚ ਕੰਮ ਕਰਦੇ ਆ ਜੀ।
ਨਾਮ ਕੀ ਹੈ ਜੀ?
ਘੰਟਿਆਂ ਦੇ। ਨਾਮ ਪਰਮਿੰਦਰ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਆਪਣਾ ਰਾਖ ਹੈ ਜੀ।
ਇਹ ਜਿਹੜੀ ਲੜਾਈ ਹੋਈ ਹੈ, ਕੀ ਲੜਾਈ ਬਾਰੇ ਦੱਸੋਗੇ, ਕੀ ਗੱਲ ਹੋਈ ਅੱਜ ਥਾਣੇ ਦੇ ਵਿੱਚ ਵੀ ਕਿਰਪਾਨਾਂ ਚੱਲੀਆਂ ਨੇ?
ਲੜਾਈ ਦਾ ਕਾਰਨ ਇਹ ਹੈ ਜੀ, ਸਾਡੇ ਕੋਲ ਰੱਖਿਆ ਹੋਇਆ ਜੀ ਇੱਕ ਨੌਕਰ,
ਅੱਛਾ ਜੀ।
ਉਹਦੀ ਜਗ੍ਹਾ ਜੀ ਇਹਦੇ ਕੋਲ ਜਮਾਂ ਹੀ, ਆਪਣੀ ਤਾਂ ਇਹਨੇ ਵੇਚ ਲਈ ਜਗ੍ਹਾ ਬਿੰਦੇ ਨੇ, ਜਿਹੜਾ ਨਿਹੰਗ ਬਣਿਆ ਹੋਇਆ ਬਾਣਾ ਪਾਇਆ ਜੀ ਅੰਮ੍ਰਿਤ ਦਾ, ਬਾਬਾ ਠਾਕਰ ਸਿੰਘ ਉਹਨਾਂ ਨੇ ਲਹਾਇਆ ਹੋਇਆ ਬਾਣਾ, ਇਹ ਦੁਬਾਰਾ ਫੇਰ ਪਤਾ ਨਹੀਂ ਛਕਿਆ ਕਿ ਨਹੀਂ ਛਕਿਆ, ਇਹਨੇ ਉੱਦਾਂ ਹੀ ਬਾਣਾ ਪਾਇਆ ਹੋਇਆ ਜੀ। ਉਹਦੀ ਬੇਅਦਬੀ ਕਰਦਾ ਇੱਕ ਤਾਂ ਜੀ। ਦੂਜੀ ਗੱਲ ਇਹ, ਸਾਡੇ ਜਿਹੜਾ ਨੌਕਰ ਰੱਖਿਆ ਹੋਇਆ, ਆਪਣੀ ਤਾਂ ਇਹਨੇ ਜਗ੍ਹਾ ਵੇਚਤੀ ਜੀ, ਉਹਦੀ ਜਗ੍ਹਾ ਇਹਦੇ ਨਾਲ ਆ ਬਿਲਕੁਲ ਹੀ। ਉਹ ਸਾਡੇ ਕੋਲੇ ਰਹਿੰਦਾ ਜੀ, ਉਹ ਆਪਦੀ ਉਹਦੇ ਘਰ ਦਾ ਪਰਿਵਾਰ ਕੋਈ ਹੈ ਨਹੀਂ, ਮਾਂ ਪਿਓ ਹੈ ਨਹੀਂ ਹੈਗਾ ਜੀ, ਇਕੱਲਾ ਇਕੱਲਾ ਹੈਗਾ ਜੀ। ਉਹ ਇਹ ਕਹਿੰਦਾ ਜੀ ਚਾਬੀ ਹੈ ਜਿਹੜੀ ਸਾਨੂੰ ਆਪਣੇ ਘਰ ਦੀ ਦੇ, ਅਸੀਂ ਇੱਥੇ ਆਇਆ ਜਾਇਆ ਕਰਨਾ। ਇਹ ਸਾਰਾ ਕੁਝ ਇਹ ਕਰਦੇ ਆ ਜੀ, ਖਾਂਦੇ ਪੀਂਦੇ ਆ ਜੀ, ਦੋ ਤਿੰਨ ਇਹਦੇ ਨਾਲ ਲੰਡਰ ਹੁੰਦੇ ਆ ਜੀ। ਉਹ ਕਹਿੰਦੇ ਵੀ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਕਿਉਂ ਦਵਾਂ, ਤੂੰ ਆਪਣਾ ਜਿੱਥੇ ਮਰਜ਼ੀ ਬੈਠ। ਇਹਨੂੰ ਗਾਲੋ ਗਲਾਈ ਹੋ ਗਈ, ਦੋ ਮਹੀਨੇ ਦੀ ਗੱਲ ਹੈ ਜੀ। ਉਦੋਂ ਬਾਅਦ ਜੋ ਸਾਡੇ ਰਹਿਣ ਕਰਕੇ ਸਾਨੂੰ ਵੀ ਲੱਗ ਗਿਆ ਜੀ ਵਿੱਚ ਗਾਲਾਂ ਕੱਢਣ, ਕਹਿੰਦਾ ਜਿਨ੍ਹਾਂ ਦੇ ਨਾਲ ਰਹਿਣਾ ਉਹਨਾਂ ਨੂੰ ਵੀ ਦੇਖ ਲਾਂਗੇ, ਗਾਲਾਂ ਗੰਦੀਆਂ ਕੱਢਣ ਲੱਗ ਗਿਆ ਜੀ। ਚਲੋ ਅਸੀਂ ਫੇਰ ਵੀ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਸਾਲੇ ਦਾ ਇਹਦਾ ਖਾਧਾ ਪੀਤਾ ਹੁੰਦਾ, ਅਸੀਂ ਹੈਗੇ ਕੰਮ ਵਾਲੇ ਬੰਦੇ, ਅਸੀਂ ਕਿਉਂ ਲੜਨਾ ਇੱਕ ਨਹੀਂ। ਇਹਨੇ ਬਾਅਦ ਚ ਫੇਰ ਜਦ ਵੀ ਜਾਣਾ ਜੀ ਅੱਡੇ ਤੇ, ਉੱਥੇ ਗਾਲਾਂ ਕੱਢਣ ਲੱਗ ਜਾਂਦਾ ਜੀ ਗੰਦੀਆਂ ਗੰਦੀਆਂ, ਭਈਆਂ ਨੂੰ ਕੱਢੂਗਾ, ਕਿਤੇ ਸਾਡੇ ਨਾਂ ਲੈ ਲੈ ਕੇ, ਕਿਤੇ ਮੁੰਡੇ ਦਾ ਨਾਂ ਲੈ ਲੈ ਕੇ। ਅਸੀਂ ਕਹਿੰਦੇ ਜੀ ਕੱਲ੍ਹ ਨੂੰ ਅਸੀਂ ਇਹੋ ਜਿਹੇ ਗੰਦੇ ਲੱਗਣਾ ਜੀ ਮੂੰਹ, ਪਰ ਇਹ ਹਟਦਾ ਨਹੀਂ ਗਾ ਜੀ। ਫਿਰ ਇਹ ਰਾਤ ਫੇਰ ਆਇਆ ਜੀ, ਰਾਤ ਮੇਰਾ ਮੁੰਡਾ ਉੱਥੇ ਚੌਂਕ ਜਾਈਗਾ ਭੱਟੀਆਂ ਨਾਲ, ਉਹੀ ਮੁੰਡਾ ਸੀਗਾ ਨਾਲ, ਉੱਥੇ ਕਿਤੇ ਬਰਗਰ ਬੁਰਗਰ ਖਾਣ ਆਏ ਹੋਣੇ ਆ ਜੀ ਇਹ। ਉੱਥੋਂ ਪਹਿਲਾਂ ਤਾਂ ਇਹਨਾਂ ਨੇ ਟਾਕੀ ਮਾਰੀ ਇਹਦੇ ਗੱਡੀ ਦੀ, ਮੁੰਡੇ ਦੇ ਉਤਰਦਿਆਂ ਸਾਰੇ ਇਹਦੇ ਥੱਪੜ ਮਾਰਿਆ। ਜੇ ਉਹ ਮੁੰਡਾ ਦੂਆ ਬੋਲਿਆ ਤਾਂ ਉਹਦੇ ਕਿਰਪਾਨਾਂ ਮਾਰੀਆਂ, ਉਹ ਸਮਰਾਲੇ ਦਾਖਲ ਕੀਤਾ ਹੋਇਆ ਜੀ ਨਿਰਭੈ ਸਿੰਘ। ਉਦੋਂ ਬਾਅਦ 'ਚ ਚਲੋ ਅਸੀਂ ਫੇਰ ਕੀਤੀ ਵੀ ਇਹ ਵੀ ਆਪਣਾ ਚਲੋ ਥਾਣੇ ਜਾ ਕੇ ਨਿਬੇੜ ਲੈਂਦੇ ਹਾਂ ਜੋ ਵੀ ਹੈਗੀ, ਵੀ ਅਸੀਂ ਕਾਹਨੂੰ ਐਕਣ ਇਹਨਾਂ ਗਾਹ ਪਾਉਣਾ, ਵੀ ਇਹ ਤਾਂ ਇਹੋ ਜਿਹਾ ਗੰਦਾ ਬੰਦਾ ਜੀ। ਇਹਨੇ ਮੁੜ ਕੇ ਕੀ ਕੀਤਾ ਜੀ, ਸਵੇਰੇ ਗਿਆ, ਸਵੇਰੇ ਜਾ ਕੇ ਫੇਰ ਸਾਡੀ ਗੱਡੀ ਭੰਨਿਆ ਜੀ ਇਹ। ਚਲੋ ਅਸੀਂ ਫੇਰ ਮਗਰੇ ਆ ਗਏ, ਇਹ ਥਾਣੇ ਗੱਡੀ ਕਢਾਤੀ ਇਹਨੇ ਆ ਕੇ। ਅਸੀਂ ਥਾਣੇ ਆ ਕੇ ਦੱਸਿਆ ਵੀ ਏਦਾਂ ਦਾ ਕਰਕੇ ਗੱਲਬਾਤ ਹੈ, ਸਾਡਾ ਹੀਲਾ ਕਰੋ ਜੀ, ਅਸੀਂ ਤਾਂ ਹੈਗੇ ਕੰਮ ਵਾਲੇ ਬੰਦੇ, ਹੈਗਾ ਜੀ ਵਿਹਲਾ। ਚਲੋ ਕਹਿੰਦੇ ਤੁਸੀਂ ਦਰਖਾਸਤ ਦੇ ਕੇ ਲਿਖ ਕੇ ਦਿਓ ਕਿ ਜੋ ਵੀ ਕਾਰਵਾਈ ਬਣਦੀ ਹੈ ਅਸੀਂ ਦੇਵਾਂਗੇ, ਜਿਵੇਂ ਵੀ ਹੋਊਗੀ, ਕੋਈ ਗੱਲ ਨਹੀਂ। ਉਹਨਾਂ ਸਾਡੀ ਸੁਣਵਾਈ ਕੀਤੀ ਜੇ ਵੀ ਬਣਦੀ ਹੈ। ਇਹ ਚਲੋ ਜੀ ਅਸੀਂ ਬਾਹਰ ਖੜੇ ਆ ਜੀ ਗੇਟ ਤੋਂ, ਇਹ ਆਇਆ, ਤਿੰਨ ਜਾਣੇ ਇਹਦੇ ਨਾਲ ਸੀਗੇ ਜੀ।
ਤੇ ਇਹਨੇ ਆਉਂਦਿਆਂ ਸਾਰੀ ਗੱਡੀ ਲਾਈ ਦੂਈ ਅੰਦਰ, ਇੱਕ ਪਹਿਲਾਂ ਹੀ ਅੰਦਰੇ ਖੜੀ ਸੀਗੀ, ਤੋੜ ਕੇ ਆਪ ਗੱਡੀ ਗਈ ਜਾਂਦੇ, ਇਹਨਾਂ ਨੇ ਤੋੜੀ, ਸਾਡੀ ਸਭ ਗੱਡੀ ਦੇਖ ਲਓ ਜਾ ਕੇ ਚਾਹੇ ਤੋੜੀ ਪਈ ਹੈ ਜੀ ਇਹਨੇ। ਉਹ ਤੋਂ ਬਾਅਦ ਇਹਨੇ ਗੱਡੀ ਦੂਈ ਅੰਦਰ ਲਾ ਕੇ ਕਿਰਪਾਨਾਂ ਕੱਢ ਕੇ ਲਿਆ ਕੇ ਗੱਡੀ ਦੀ ਲਿਆ ਕੇ ਕਿਰਪਾਨ, ਪਹਿਲਾਂ ਇਹਨੇ ਪਿਸਤੌਲ ਕੱਢਿਆ, ਪਿਸਤੌਲ ਤਾਂ ਫੇਰ ਰੱਖਦਾ ਇਹਨਾਂ ਨੇ ਪੁਲਿਸ ਵਾਲਿਆਂ ਨੇ ਦੇਖ ਕੇ ਕਿਰਪਾਨ ਕੱਢ ਕੇ ਲਿਆ ਕੇ ਤੁਹਾਨੂੰ ਕਹਿੰਦਾ ਮੈਂ ਦੇਖਦਾ ਗਾਲਾਂ ਗੰਦੀਆਂ ਗੰਦੀਆਂ ਲੱਗ ਗਏ, ਮੈਂ ਦੱਸ ਨਹੀਂ ਸਕਦਾ ਜੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ।
ਗੱਡੀ 'ਚ ਅਸਲਾ ਵੀ ਸੀ।
ਅਸੀਂ ਅੰਮ੍ਰਿਤਧਾਰੀ ਹਾਂ ਜੀ, ਅਸੀਂ ਵੀ ਐਸੇ ਲਫ਼ਜ਼ ਬੋਲ ਨਹੀਂ ਸਕਦੇ ਜੀ, ਜੇ ਅਸੀਂ ਅੰਮ੍ਰਿਤ ਛਕਿਆ ਹੋਇਆ ਅਸੀਂ ਇਹੋ ਜਿਹਾ ਗੰਦ ਨਹੀਂ ਬੋਲ ਸਕਦੇ ਇਹਦੇ ਅੱਗੇ।
ਥਾਣੇ ਦੇ ਅੰਦਰ ਹੁੰਦੀ ਹੈ ਇਹ ਘਟਨਾ ਸਾਰੀ ਜਾਂ ਕਿੱਦਾਂ?
ਇਹ ਗੇਟ ਤੋਂ ਬਾਹਰ ਹੁੰਦੀ ਹੈ ਜੀ। ਅੱਜ ਇਹ ਬਾਹਰਲੇ ਪਾਸੇ ਆ ਕੇ ਗੱਡੀ ਅੰਦਰ ਕਢਾਈ ਇਹਨੇ ਥਾਣੇ ਦੇ ਜੀ, ਕਿਰਪਾਨਾਂ ਲੈ ਕੇ ਆ ਗਏ ਤਿੰਨੇ ਜਣੇ ਜੀ, ਇੱਕ ਕੋ ਬਰਛਾ ਸੀਗਾ, ਦੋ ਕੋ ਕਿਰਪਾਨਾਂ ਹੈਗੀਆਂ ਜੀ। ਇਹ ਆ ਕੇ ਸਾਨੂੰ ਗਾਲਾਂ ਕੱਢਣ ਲੱਗ ਗਏ, ਕਿਰਪਾਨਾਂ ਮਾਰਨ ਲੱਗ ਗਏ ਸਾਡੇ ਆ ਕੇ ਜੀ। ਅਸਲਾ ਵੀ ਸੀ ਇਹਨਾਂ ਕੋਲ, ਪਿਸਤੌਲ ਸੀਗਾ ਜੀ। ਇਹਨੇ ਮੁੜ ਕੇ ਆ ਕੇ ਮੇਰੇ ਹੱਥ ਤੇ ਮਾਰੀ ਆ, ਇਹ ਪ- ਟਾਂਕੇ ਲਾਉਣੇ ਆ ਜੀ ਉਹਨੇ, ਡਾਕਟਰ ਸਾਹਿਬ ਆਏ ਨਹੀਂ ਹੈਗੇ। ਮੁੰਡੇ ਦੇ ਮਾਰੀ ਗਰਦਨ ਦੇ ਕਿਰਪਾਨ ਜੀ। ਜਿਹੜਾ ਦੂਆ ਮੁੰਡਾ ਜੀ ਉਹਦੀ ਬਾਂਹ ਤੇ ਵੱਜੀ ਹੈ ਜੀ, ਮੇਰਾ ਸਾਲੀ ਦਾ ਮੁੰਡਾ ਸੀਗਾ ਜੀ ਉੱਥੇ ਨਾਲ, ਸਾਡੇ ਕੋਲ ਤਾਂ ਕੋਈ ਚੀਜ਼ ਵੀ ਨਹੀਂ ਸੀ। ਫਿਰ ਇਹ ਅੰਦਰ ਜਾ ਕੇ ਰੌਲਾ ਪਾਉਣ ਲੱਗ ਗਿਆ ਜੀ, ਫਿਰ ਉੱਥੇ ਅਸੀਂ ਵੀ ਥੋੜਾ ਜਿਹਾ ਇਹਦਾ ਹੱਥ ਹੌਲਾ ਕੀਤਾ ਜੀ ਉਸ ਟਾਈਮ।
ਤਿੰਨ ਦਾ ਤੁਸੀਂ ਨਾਮ ਲੈ ਰਹੇ ਹੋ, ਦੋ ਹੋਰ ਕਿਹੜੇ ਸੀਗੇ ਇਹਦੇ ਨਾਲ?
ਇੱਕ ਤਾਂ ਜੀ ਕਿਹੜੇ ਪਿੰਡ ਦਾ ਉਹ ਲੱਖੋਵਾਲ ਦਾ ਜੀ, ਇਹਦੇ ਨਾਲ
ਲੱਖੋਵਾਲ ਦਾ ਜੀ।
ਕੌਣ ਹੈ?
ਪਤਾ ਨਹੀਂ ਆਪਣਾ ਆਪਣਾ ਨਾਂ ਆ ਜੀ, ਫੈਕਟਰੀ ਫੂਟਰੀ ਕੰਮ ਕਰਦਾ ਸੀਗਾ ਜੀ, ਉੱਥੋਂ ਵੀ ਕੱਢਿਆ ਹੋਇਆ ਜੀ।
ਉਹ ਪਤਾ ਅਮਨ ਆਈ ਉਹਦਾ ਨਾਮ, ਉੱਥੋਂ ਵੀ ਕਰਤਾ ਸੀ ਫੈਕਟਰੀ।
ਉਹ ਨਾਲ ਜਿਹੇ ਜਿਹੇ ਆਪ ਨੇ ਉਹ ਜਿਹੇ ਉਹਨੇ ਨਾਲ ਰਲਾਏ ਹੋਏ ਆ ਜੀ।
ਤਿੰਨ ਚਾਰ ਜਾਣੇ ਲੈ ਕੇ ਫਿਰੀ ਜਾਂਦੇ।
ਤੀਜਾ ਕੌਣ ਆ?
ਇੱਕ ਹੀ ਹਾਂ, ਉਹ ਨਹੀਂ ਪਤਾ ਜੀ, ਉਹ ਅਣਪਛਾਤੇ ਜੀ।
ਤੀਜੇ ਦਾ ਨਹੀਂ ਉਹ ਪਤਾ ਨਹੀਂ ਕਿਹੜਾ, ਇਹਨੇ ਮੂੰਹ ਬੰਨਿਆ ਹੋਇਆ ਸੀਗਾ ਜੀ, ਉਹ ਵੀ ਨਾਲ ਹੀ ਸੀਗਾ ਜੀ।
ਹਾਂ ਜੀ, ਮੂੰਹ ਬੰਨਿਆ ਹੋਇਆ ਜੀ ਉਹਦਾ।
ਜਾਣੀ ਤਿੰਨ ਹਾਂ
ਉਹ ਵੀ ਬਾਣੇ ਚ ਨੇ?
ਹਾਂ ਜੀ, ਬਾਣੇ ਜੇ ਬਾਣੇ
ਬਾਣੇ ਦੇ।
ਗ੍ਰਿਫਤਾਰ ਕਰ ਲਿਆ ਪੁਲਿਸ ਨੇ ਹੁਣ?
ਹਾਂ ਜੀ।
ਹਾਂਜੀ ਹਾਂਜੀ, ਉਹ ਥਾਣੇ ਚ ਨੇ ਨਹੀਂ, ਉਹ ਥਾਣੇ ਵੜ ਗਏ ਸੀਗੇ। ਫਿਰ ਜਾ ਕੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਅੰਦਰੇ ਰੱਖ ਲਿਆ, ਕਹਿੰਦੇ ਤੁਸੀਂ ਬਾਹਰ ਨਾ ਨਿਕਲੋ, ਜਾਂ ਤੁਹਾਡੀ ਗਲਤੀ ਹੈ ਕਹਿੰਦੇ ਤੁਸੀਂ ਉਹਨਾਂ ਨੂੰ ਟਾਰਗੇਟ ਕਰਦੇ ਹੋ। ਉਹਨਾਂ ਨੇ ਸਾਡੇ ਨਾਲ ਬਹੁਤ ਜਾਣੀ ਅੱਠ ਦਸ ਜਾਣਿਆਂ ਨਾਲ ਖਿੱਚ ਧੂਹ ਕੀਤੀ ਜੀ ਉਹਨਾਂ ਨੇ।
ਤਿੰਨੇ ਜਣੇ ਗ੍ਰਿਫਤਾਰ ਹੋ ਗਏ ਜਾਂ ਇੱਕ ਹੋਇਆ ਜੀ?
ਤੇ ਤਿੰਨੇ ਨੇ ਜੀ ਉੱਥੇ। ਹਾਂਜੀ, ਹਾਂਜੀ, ਉਹਨਾਂ ਨੇ ਭਰੋਸਾ ਦਿੱਤਾ ਜੀ, ਕਹਿੰਦੇ ਪੂਰਾ ਇਨਸਾਫ ਹੋਣਾ ਚਾਹੀਦਾ ਵੀ ਜੋ ਵੀ ਕਾਰਵਾਈ ਬਣੂਗੀ ਅਸੀਂ ਪੂਰੀ ਕਰਾਂਗੇ, ਜਿਹਦਾ ਕਸੂਰ ਹੋਊ ਦੋਸ਼ੀ ਨੂੰ ਅਸੀਂ ਜ਼ਰੂਰ ਉਹਨੂੰ ਸਜ਼ਾ ਦੇਵਾਂਗੇ।
ਪੁਲਿਸ ਦੇ ਨਾਲ ਗੱਲਬਾਤ ਹੋਈ ਤੁਹਾਡੀ, ਕੀ ਭਰੋਸਾ ਦਵਾਇਆ? ਕੀ ਨਾਮ ਹੈ ਵੀਰ, ਕਿਹੜਾ ਪਿੰਡ?
ਮੇਰਾ ਨਾਮ ਗੁਰਵੀਰ ਸਿੰਘ ਆ ਜੀ, ਪਿੰਡ ਕਟਾਲਾ ਬੇਟ।
ਗੱਲ ਕੀ ਹੋਈ ਹੈ?
ਗੱਲ ਏਦਾਂ ਸੀ ਜੀ, ਉੱਥੇ ਮੁੰਡਾ ਯਾਰ ਦੋਸਤ ਮੇਰਾ ਸੁੱਖਾ ਖੜਾ ਸੀ, ਮੈਂ ਉਹਦੇ ਕੋਲ ਜਾ ਕੇ ਖੜ ਗਿਆ ਜੀ। ਤੇ ਇਹ ਵੀਰ ਹੁਣੀ, ਇਹਨਾਂ ਨੂੰ ਮੈਂ ਜਾਣਦਾ ਨਹੀਂ ਸੀ। ਇਹਨਾਂ ਦੀ ਕਿਤੇ ਇਹ ਮੁ- ਬੰਦੇ ਨਾਲ ਰਾਤ ਲੜਾਈ ਹੋਈ ਸੀ, ਬਿੰਦਾ ਜੀ ਦੱਸ ਰਹੇ ਆ ਨਿਹੰਗਾ। ਉਸ ਤੋਂ ਬਾਅਦ ਇਹ ਗੱਲ ਕਰ ਹੀ ਰਹੇ ਆ, ਉਹ ਗੱਡੀ ਲੈ ਕੇ ਨਾ ਹਜੇ ਥਾਣੇ ਦੇ ਵਿੱਚ ਵੜਿਆ ਜੀ। ਮੈਂ ਮੋਟਰਸਾਈਕਲ ਦੇ ਉੱਤੇ ਵੀਰ ਦੇ ਕੋਲ ਖੜਾ, ਉਹਨੇ ਸ਼੍ਰੀ ਸਾਹਿਬ ਕੱਢ ਕੇ ਵੀਰ ਦੇ ਉੱਤੇ ਹਮਲਾ ਕੀਤਾ ਜੀ ਤੇਜ਼ਧਾਰ ਹਥਿਆਰਾਂ ਨਾਲ। ਤਿੰਨ ਨਿਹੰਗ ਸੀ ਜਿਹੜੇ ਅਣਪਛਾਤੇ ਆ, ਮੈਂ ਜਾਣਦਾ ਨਹੀਂ ਹੈਗਾ। ਮੈਂ ਉਹਨਾਂ ਨੂੰ ਕਿਹਾ ਕਿ ਭਾਈ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਨੂੰ ਅੱਗੋਂ ਗਾਲਾਂ ਕੱਢਣ ਲੱਗ ਗਿਆ, ਕਹਿੰਦਾ ਭੈਣ ਚੋਦਾ ਸਾਈਡ ਤੇ ਹੋ ਜਾ, ਤੇਰੇ ਵੀ ਕਿਰਪਾਨ ਮਾਰਾਂਗੇ। ਜੋ ਗੱਲ ਸੱਚ ਆ ਮੈਂ ਉਹ ਦੱਸ ਰਿਹਾ ਕਿ ਉਹ ਬੰਦਿਆਂ ਵੱਲੋਂ ਹਮਲਾ ਇਹਨਾਂ ਤੇ ਕੀਤਾ ਗਿਆ ਥਾਣੇ ਦੇ ਅੱਗੇ ਖੜੇ ਹੋਣ ਦੇ ਬਾਵਜੂਦ ਵੀ।
ਤੇ ਇਹਨਾਂ ਵੀਰ ਵੀਰਾਂ ਨੂੰ ਇਨਸਾਫ ਚਾ- ਅਹ ਮਤਲਬ ਦੇਣਾ ਚਾਹੀਦਾ ਹੈ ਪ- ਪੁਲਿਸ ਵਾਲਿਆਂ ਨੂੰ। ਕਿਉਂ ਆਪਾਂ, ਮੈਂ ਵੀ ਗੁਰਸਿੱਖ ਬੰਦਾ ਜੀ, ਜੋ ਗੱਲ ਹੋਈ ਹੈ ਮੈਂ ਸੱਚ ਦੱਸੂਗਾ, ਭਾਵੇਂ ਉਹ ਵੀ ਮੁੰਡੇ ਨਿਹੰਗ ਆ, ਇਹ ਵੀ ਬੰਦੇ ਗੁਰਸਿੱਖ ਨੇ ਜੀ, ਪਰ ਉਹ ਬੰਦਿਆਂ ਨੇ ਇਹਨਾਂ ਨਾਲ ਗਲਤ ਕੀਤਾ ਵੀਰ ਜੀ ਬਹੁਤ ਜ਼ਿਆਦਾ।
ਹਮਲਾ ਕਰਨ ਵਾਲੇ ਕਿੰਨੇ ਕੁ ਬੰਦੇ ਸੀਗੇ?
ਉਹ ਤਿੰਨ ਜਾਣੇ ਸੀ ਜੀ, ਜਿੰਨਾ ਕੋਲ ਤੇਜ਼ ਧਾਰ ਹਥਿਆਰ ਸੀ ਜੀ। ਉਹ ਇੱਕੋ ਲਖਤ ਇਹਨਾਂ ਤੇ ਪੈ ਗਏ ਜੀ। ਗੱਡੀ ਥਾਣੇ 'ਚ ਜਿਵੇਂ ਫਿਲਮਾਂ 'ਚ ਨਹੀਂ ਬਾੜਦੇ ਹੁੰਦੇ ਜੀ, ਇੱਕੋ ਲਖਤ ਗੱਡੀ ਅੰਦਰ ਬਾੜ ਕੇ ਬਰਛੇ ਕਿਰਪਾਨਾਂ ਚੱਕ ਕੇ ਇਹਨਾਂ ਦੇ ਉੱਤੇ ਤੇਜ਼ ਧਾਰ ਹਥਿਆਰਾਂ ਨਾਲ ਪੈ ਨਿਕਲੇ ਜੀ। ਇਹ ਵਿਚਾਰਿਆਂ ਕੋਲ ਹਥਿਆਰ ਨਹੀਂ ਸੀ, ਇਹ ਆਪਣੀ ਜਾਨ ਬਚਾਉਣ ਦੇ ਮਾਰੇ, ਚਲੋ ਜੀ ਪਹਿਲਾਂ ਜਾਨ ਬਚਾਈ, ਦੁਬਾਰਾ ਅੰਦਰ ਇਹਨਾਂ ਦੇ ਨਾਲ ਫਿਰ ਖੈਪੜਬਾਜੀ ਹੋਈ ਆ ਜੀ।
ਥਾਣੇ ਦੇ ਅੰਦਰ ਹਮਲਾ ਕੀਤਾ?
ਹਾਂ, ਠ- ਨਹੀਂ ਨਹੀਂ, ਥਾਣੇ ਦੇ ਬਾਹਰ ਜੀ। ਉਹਨਾਂ ਨੇ ਤੇਜ਼ ਧਾਰ ਹਥਿਆਰ ਜਿਵੇਂ ਗੱਡੀ ਫਿਲਮਾਂ ਵਾਂਗੂ ਲਾਉਂਦੇ ਆ ਅੰਦਰ, ਹਾਂ, ਉਹਨਾਂ ਨੇ ਗੱਡੀ ਇੱਕੋ ਦਮ ਅੰਦਰ ਲਾ ਕੇ ਥਾਣੇ 'ਚ ਇਹ ਗੱਲ ਗੱਲ ਕਰ ਰਹੇ ਆ ਜੀ।
ਥਾਣੇ ਦੇ ਅੰਦਰ ਹੀ ਕਰਿਆ ਵੀਰੇ।
ਮੈਂ ਆਪਣੇ ਮੁੰਡੇ ਯਾਰ ਦੋਸਤਾਂ ਨਾਲ ਕਿਰਪਾਨਾਂ ਕੱਢ ਕੇ ਜੀ ਇੱਕੋ ਲਖਤ ਇਹਨਾਂ ਦੇ ਉੱਤੇ ਪੈ ਗਏ ਜੀ, ਤਿੰਨ ਨਿਹੰਗ ਸੀ।
ਉਹ ਮੁੰਡਾ ਕੋਲ ਖੜਾ ਸੀ, ਉਹਦਾ ਗਰਦਨ ਵੱਢੀ ਆ। ਜਾ ਉਰੇ ਦਿਖਾ।
ਤੇ ਮੇਰਾ ਇਹਨਾਂ ਨਾਲ ਵਿਚਾਰਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਇੱਕ ਸੱਚਾਈ ਕਰਕੇ ਵੀਰੇ ਖੜਾ ਇਹਨਾਂ ਦੇ ਨਾਲ, ਜੋ ਸੱਚ ਆ। ਕਿਉਂ ਵੀਰ ਗੁਰਸਿੱਖ ਬੰਦਾ ਜੀ, ਉਹ ਵੀ ਗੁਰਸਿੱਖ ਬੰਦਾ, ਪਰ ਉਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ ਵੀਰ ਜੀ ਇਹਨਾਂ ਨਾਲ। ਤੇ ਬਸ ਧੰਨਵਾਦ ਆ, ਇਹੀ ਗੱਲ ਕਹਿਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣਾ
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਰਾਖ ਜੀ।
ਕੀ ਕੰਮ ਕਰਦੇ ਆ?
ਮੈਂ ਸਾਡੇ ਕੋਲ ਜੇਸੀਬੀ ਦੇ ਟਰੈਕਟਰ ਨੇ ਜੀ, ਅਸੀਂ ਜੇਸੀਬੀ ਦੇ ਕੰਮ ਕਰਦੇ ਜੀ, ਮਿੱਟੀ ਦੇ।
ਅੱਛਾ, ਕੀ ਮਾਮਲਾ ਹੈਗਾ ਤੁ- ਅੱਜ ਜਿਹੜੀ ਲੜਾਈ ਹੋਈ ਹੈ ਤੁਹਾਡੀ?
ਇਹ ਲੜਾਈ ਪਹਿਲਾਂ ਦੋ ਮਹੀਨੇ ਪਹਿਲਾਂ ਹੋਈ ਸੀਗੀ। ਇਹਨੇ ਸਾਡੇ ਕੋਲ ਬੰਦਾ ਰੱਖਿਆ ਹੋਇਆ ਜੀ, ਉਹਦੇ ਨਾਲ ਲੜਦਾ ਸੀਗਾ ਇਹ।
ਕੌਣ ਲੜਦਾ ਸੀ?
ਇਹ ਬਿੰਦਾ ਜੀ, ਇਹ ਭੱਟੀਆਂ ਦਾ ਬਿੰਦਾ। ਇਹਨੇ ਬਾਣਾ ਪਾਇਆ ਹੋਇਆ ਜੀ, ਬਾਣੇ ਕਰਕੇ ਇਹ ਹਵਾ ਥੋੜੀ ਜਿਹੀ ਕਰਦਾ, ਉਹਦੇ ਕਰਕੇ ਹਰੇਕ ਉਹ ਕਿਰਪਾਨ ਕੱਢ ਲੈਂਦਾ। ਇੰਨੇ ਹੀ ਰਾਤ ਅਸੀਂ ਉੱਥੇ ਚੌਂਕ 'ਚ ਜਾਂਦਾ ਪਿਆ ਸੀ, ਇਹਨੇ ਗੱਡੀ ਅੱਗੇ ਲਾ ਕੇ ਨਾਲੇ ਟਾਕੀ ਮਾਰੀ, ਨਾਲੇ ਮੇਰੇ ਚਪੇੜਾਂ ਮਾਰੀਆਂ, ਨਾਲ ਦੇ ਮੁੰਡੇ ਦੇ ਕਿਰਪਾਨਾਂ ਮਾਰੀਆਂ। ਉਹ ਸਮਰਾਲੇ ਦਾਖਲ ਆ ਜੀ।
ਸਮਰਾਲੇ ਜਿਹੜਾ ਦਾਖਲਾ ਉਹ ਕੌਣ ਆ?
ਉਹ ਉਹ ਨਿਰਭੈ ਸਿੰਘ ਜੀ, ਉਹ ਸਾਡੇ ਕੋਲ ਕੰਮ ਕਰਦਾ ਜੀ, ਉਹਦੇ ਨਾਲ ਲੜਾਈ ਕਰਦਾ ਜੀ ਇਹ ਵਾਰ ਵਾਰ।
ਪਹਿਲਾਂ ਉਹਦੇ ਕੋਲ ਲੱਗਿਆ ਹੁੰਦਾ ਸੀ ਉਹ?
ਨਹੀਂ ਨਹੀਂ ਨਹੀਂ, ਉਹਦੇ ਕੋਲ ਨਹੀਂ ਲੱਗਿਆ। ਇਹ ਇਹਦੇ ਘਰ ਘਰੇ ਉਹਨੇ ਜਿੰਦਾ ਲਾਤਾ ਜੀ ਆਪਣੇ। ਇਹ ਇਹ ਲਾਉਂਦਾ ਚਿੱਟਾ, ਇਹਨੂੰ ਇਹ ਸੀਗਾ ਇਹ ਘਰ ਖੋਲਿਆ ਆਪਣਾ।
ਕੌਣ ਚਿੱਟਾ ਲਾਉਂਦਾ?
ਇਹ ਬਿੰਦਾ ਜੀ।
ਅੱਛਾ।
ਹਾਂ ਜੀ। ਇਹਨੇ ਆਪਦੀ ਜਗ੍ਹਾ ਵੇਚਤੀ, ਉਹਨੂੰ ਕਹਿੰਦਾ ਮੈਨੂੰ ਚਾਬੀ ਦੇ, ਮੈਂ ਇੱਥੇ ਆਇਆ ਕਰਨਾ ਜੋ- ਜੋ ਵੀ ਕੋ ਖਾਣ ਪੀਣ, ਤੇ ਉਹਨੇ ਚਾਬੀ ਨਹੀਂ ਦਿੱਤੀ, ਉਹਦੇ ਕਰਕੇ ਉਹਨੂੰ ਅਹ, ਕੁੱਟਦੇ ਆ ਉਹ।
ਤੇ ਰਾਤ ਲੜਾਈ ਰਾਤ ਹੋਈ ਹੈ ਇਹ ਲੜਾਈ?
ਹਾਂ ਜੀ, ਰਾਤ ਹੋਈ ਗਈ।
ਤੇ ਅੱਜ ਇਹ ਥਾਣੇ ਕੀ ਗੱਲਬਾਤ ਹੋਈ?
ਅੱਜ ਥਾਣੇ ਆਏ ਸੀਗੇ ਜੀ, ਪਹਿਲਾਂ ਪਿੰਡ ਇਹਨੇ ਗੱਡੀ ਭੰਨਤੀ ਜੀ, ਪਿੰਡ ਅਸੀਂ ਖੜੇ ਸੀਗੇ।
ਅੱਛਾ ਜੀ।
ਹਾਂ ਜੀ, ਖੜੇ ਜੀ, ਇਹਨੇ ਗੱਡੀ ਮਾਰੀ ਜੀ, ਗੱਡੀ ਭੰਨੇ ਆਇਆ ਉੱਥੇ। ਫਿਰ ਆ ਕੇ ਥਾਣੇ ਦੇ ਵਿੱਚ ਅਸੀਂ ਇਹ ਫੈਸਲਾ ਕਰਨ ਆਏ ਸੀ। ਅਸੀਂ ਥਾਣੇਦਾਰ ਅੱਗੇ ਗਏ, ਉਹ ਕਹਿੰਦੇ ਜੀ ਲੇਖ ਲਿਖਾ ਕੇ ਲੈ ਆਓ। ਅਸੀਂ ਲੇਖ ਲਿਖਾਉਣ ਚਲੇ ਗਏ। ਹਾਂ ਜੀ, ਉਹ ਲਿਖਾ ਕੇ ਆਏ ਤੇ ਇਹਨੇ ਆਉਂਦੀ ਸਾਰ ਕਿਰਪਾਨਾਂ ਕੱਢ ਲਈਆਂ।
ਇਹਦਾ ਕੰਮ ਕੀ ਹੈ, ਕੀ ਕੰਮ ਕਰਦਾ?
ਕੋਈ ਕੰਮ ਨਹੀਂ, ਇਹ ਰਗੜਾ ਪੀਂਦਾ ਵਾ, ਰਗੜਾ ਲਾਉਂਦਾ ਉੱਥੇ। ਇਹਦੀ ਨਾ ਜਗ੍ਹਾ ਵਾ, ਸੜਕ ਦੇ ਉੱਤੇ ਝੌਂਪੜੀ ਪਈ ਹੋਈ ਹੈ ਭੱਟੀਆਂ ਚੌਂਕ ਕੋਲ, ਉੱਥੇ ਰਗੜਾ ਲਾਉਂਦਾ ਜੀ, ਉਹੀ ਕ- ਪੀਂਦਾ ਹੈ।
ਇਹਨਾਂ ਦੀ ਕੱਲ ਜਿਹੜਾ ਰਾਕ ਪੱਟੀਆਂ, ਤੱਖਰਾਂ ਵਗੈਰਾ, ਇੱਕ ਨਿਹੰਗ ਸਿੰਘ ਆ ਜਿਹੜੇ ਰਵਿੰਦਰ ਸਿੰਘ ਬਿੰਦਾ ਤੇ ਅਮਨਜੋਤ, ਇਹ ਵੀ ਜਿਹੜੇ ਆ ਇੱਕ ਰਾਕ ਪੱਟੀਆਂ ਦੇ, ਇੱਕ ਜੱਸੋਵਾਲ ਦਾ ਹੈ। ਇਹਨਾਂ ਨੇ ਪਹਿਲਾਂ ਕੱਲ ਸ਼ਾਮੀ ਕਿਸੇ ਦੀ ਘਰੇ ਜਗ੍ਹਾ ਇੱਟਾਂ ਰੋੜੇ ਵਗੈਰਾ ਮਾਰੇ ਸੀ। ਉਹ ਤੋਂ ਬਾਅਦ ਦੂਜੀ ਧਿਰ ਦੇ ਇੱਟਾਂ ਰੋੜੇ ਮਾਰੇ ਆ। ਉਹ ਕੰਪਲੇਂਟ ਦੇਣ ਲਈ ਅੱਜ ਆਏ ਹੋਏ ਸੀ ਦੋਨੇ ਪਾਰਟੀਆਂ ਇੱਥੇ। ਜਦੋਂ ਕੰਪਲੇਂਟ ਦੇਣ ਥਾਣੇ ਦੇ ਬਾਹਰਲੇ ਪਾਸੇ ਇਹਨਾਂ ਨੇ ਜਿਹੜਾ ਇਹ ਨਿਹੰਗ ਸਿੰਘ ਆ, ਇਹਨੇ ਕਿਰਪਾਨ ਕੱਢ ਕੇ ਦੂਜਿਆਂ ਤੇ ਜਿਹੜਾ ਦੋ ਤਿੰਨ ਵਾਰ ਕੀਤੇ, ਜਿਹਦੇ ਨਾਲ ਮਨਦੀਪ ਸਿੰਘ ਦੇ ਤੇ ਜਗਰੂਪ ਸਿੰਘ ਦੇ ਆ ਜਗਰੂਪ ਸਿੰਘ, ਨਵਜੋਤ ਸਿੰਘ, ਇਹਨਾਂ ਦੀ ਕੰਪਲੇਂਟ ਤੇ ਅਸੀਂ ਜਿਹੜਾ ਹੈ ਕਮਲਜੀਤ ਤੇ ਤਜਿੰਦਰ ਤੇ ਪਰਵਿੰਦਰ, ਇਹਨਾਂ ਦੇ ਸੱਟਾਂ ਮਾਰੀਆਂ ਨੇ ਕਿਰਪਾਨਾਂ ਦੇ ਨਾਲ। ਜਿਹੜਾ ਸਖਤ ਧਾਰਾਵਾਂ ਦੇ ਤਹਿਤ ਅਸੀਂ ਜਿਹੜਾ ਆ ਜਾਨਲੇਵਾ ਹਮਲਾ, ਜਿਹਨੂੰ ਤਿੰਨ ਸੌ ਸੱਤ ਕਹਿੰਦੇ, ਇੱਕ ਸੌ ਨੌ ਬੀਐਨਐਸ ਹੈ, ਉਹਦੇ ਤਹਿਤ ਅਸੀਂ ਪਰਚਾ ਦਰਜ ਕਰ ਰਹੇ ਹਾਂ, ਕਿਉਂਕਿ ਕਿਸੇ ਵੀ ਵਿਅਕਤੀ ਨੂੰ, ਮਾੜੇ ਅਨਸਰ ਨੂੰ ਜਿਹੜਾ ਕਾਨੂੰਨ ਹੱਥ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ। ਜਿਹੜਾ ਇਹੋ ਜਿਹਾ ਅਨਸਰ ਆ, ਉਹਨੂੰ ਬਿਲਕੁਲ ਚੰਗੀ ਤਰ੍ਹਾਂ ਨੱਥ ਪਾਵਾਂਗੇ।
ਇਹਨਾਂ ਕੋਲ ਪਿਸਟਲ ਵੀ ਮਿਲਿਆ ਜੀ ਕੋਈ? ਕਹਿੰਦੇ ਪਿਸਟਲ ਵਿੱਚੋਂ ਬਰਾਮਦ ਹੋਇਆ।
ਇਹਦੇ ਕੋਲ ਜਿਹੜਾ ਆਹੀ ਪਿਸਟਲ, ਏਅਰ ਪਿਸਟਲ ਆ, ਜਿਹੜਾ ਬਰਾਮਦ ਕੀਤਾ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਪਿਸਟਲ ਦੇ ਇਹ ਪਿਸਟਲ ਦੇ ਉੱਤੇ ਤੁਹਾਡੇ ਕੋਈ ਮਾਮਲਾ ਦਰਜ ਹੋਏਗਾ ਜੀ ਇਹਦੇ ਕੋਈ?
ਇਹ ਤਿੰਨ ਸੌ ਸੱਤ ਦੇ ਨਾਲ ਉਹ ਉਹ ਮਾਮਲਾ ਦਰਜ ਹੈ ਤਿੰਨ ਸੌ ਸੱਤ ਦੇ ਵਿੱਚ।
ਇਹ ਤਾਂ ਕੋਈ ਪਹਿਲੇ ਮਾਮਲੇ ਦਰਜ ਨੇ ਜੀ ਇਹ ਤਾਂ ਮਤਲਬ।
ਉਹ ਅਜੇ ਤਫਤੀਸ਼ ਸਾਡੀ ਹੋਏਗਾ ਨਾ, ਉਹ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ, ਤਾਂ ਅਜੇ ਹੁਣ ਦੀ ਇਹ ਘਟਨਾ ਹੈ।
ਕਾਰਨ ਕੀ ਹੈ ਜੀ ਲੜਾਈ ਦਾ ਇਹ?
ਕਾਰਨ ਇਹਦੇ ਕੋਲ ਇੱਕ ਨੌਕਰ ਸੀ ਜਿਹੜਾ ਆ ਅਰਵਿੰਦਰ ਬਿੰਦੇ ਦੇ ਕੋਲ, ਉਹ ਨੌਕਰ ਉਹਦਾ ਤੱਖਰਾਂ ਦੇ ਬੰਦੇ ਨੇ ਰੱਖ ਲਿਆ ਸੀ। ਤੱਖਰਾਂ ਦਾ ਬੰਦਾ ਜਿਹੜਾ ਫਾਸਟ ਫੂਡ ਦਾ ਕੰਮ ਸੀ ਰਾਕ ਪੱਟੀਆਂ ਵਾਲੇ ਦਾ, ਇਹ ਹੋਇਆ ਰੰਜਿਸ਼ ਕਰਕੇ ਜਿਹੜੀ ਦੀ।
सी एम साहब ठीक हैं अभी तो काफी।
कोई डिस्चार्ज होने की संभावना आज?
डिस्चार्ज डिस्चार्ज कब तक होंगे सर?
अभी इस वक्त मेरी डॉक्टर से तो मुलाकात नहीं हो पाई, इसलिए मेरे लिए कहना मुश्किल है, पर अभी तो काफी बेहतर है, ठीक
ਮੇਨਲੀ ਕੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਉਹਨਾਂ ਦੀ ਸਿਹਤ ਦੇ ਵਿੱਚ ਜੀ?
है। वो तो सारा ऑफिशियल डॉक्यूमेंट डॉक्टर है।
ਕਹਿ ਰਹੇ ਸੀ ਨਾ ਵੀ ਸ਼ਾਇਦ ਛੁੱਟੀ ਮਿਲ ਜਾਣੀ ਹੈ, ਡਿਸਚਾਰਜ ਹੋ ਜਾਣਾ ਅੱਜ।
आज
अभी आज तो मुझे नहीं लगता, हो सकता है कल सुबह हो जाए।
ਸੋ ਸੋ ਸੋਧੀ ਸਾਹਿਬ, ਅੱਜ ਕਿਸਾਨਾਂ ਦੇ ਉੱਪਰ ਵੀ ਕਾਫੀ ਲਾਠੀਚਾਰਜ ਜਿਹੜਾ ਪੰਜਾਬ ਦੇ ਵਿੱਚ ਹੋਇਆ, ਬਠਿੰਡਾ ਦੇ ਵਿੱਚ।
सर, हाँ जी, बठिंडा में, बठिंडा के अंदर उन पे आंसू गैस के गोले छोड़े गए हैं, पथराव हुआ है पुलिस और किसानों के बीच। आज उनका प्रोटेस्ट का कॉल था पूरे पंजाब में कई जगहों पे।
अच्छा, मेरी नॉलेज मेरी नॉलेज में नहीं है, मैं कहीं और था तो मेरे, मेरी नॉलेज में नहीं है।
कोई cabinet expansion sir, deputy C M की चर्चा हो रही थी, एनीथिंग ऑन कार्ड?
हाँ, ये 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 सर चल रहा है, र्यूमर्स में है या
वो पता नहीं क्या।
Anything on card?
अभी तो
किस तरह?
ਇਹ ਦੋ ਡਿਪਟੀ ਸੀਐਮ ਬਣਾਏ ਜਾ।
अभी तो देखो, वो ए आई की समिट चल रही है, अब उसका भी
हाँ,
वो तो दिल्ली में है सर।
हाँ पूरे देश में मजाक बन रहा है, उन सब
ए आई, हाँ
जी जी चलो आप उस पे गलगोटिया यूनिवर्सिटी वाले पे बोल दो आप, गलगोटिया यूनिवर्सिटी वाले।
के बीच में पता नहीं क्या क्या स्पेकुलेशन चलाते हैं। नहीं नहीं, ठीक है, सब सब ठीक है सर।
ਮੀਟਿੰਗ ਦੇ ਲਈ ਬੁਲਾਇਆ ਗਿਆ ਸੀਗਾ ਜੀ, ਕੈਪਟਨ ਵੀ ਆਏ, ਤੁਸੀਂ ਵੀ ਸਾਰੇ ਆਏ, ਕੋਈ ਮੀਟਿੰਗ ਸੀਗੀ ਸਰ ਅੱਜ?
नहीं नहीं, ठीक, Thank you.
Sir, गलगट गलगटिया।
नहीं, मैं तो हालचाल पूछने आया था दोस्त।
Jalandhar ਦੇ ਥਾਣਾ ਸਦਰ ਹੱਦ ਵਿੱਚ ਪੈਂਦੇ ਫੋਲੜੀਵਾਲ ਇਲਾਕੇ ਵਿੱਚ Jalandhar ਕਮਿਸ਼ਨਰੇਟ ਪੁਲਿਸ ਅਤੇ Kaushal Chaudhary Gang ਦੇ ਇੱਕ ਗੁਰਗੇ ਵਿਚਕਾਰ ਮੁੱਠਭੇੜ ਹੋਈ। ਦੋਹਾਂ ਪਾਸਿਆਂ ਤੋਂ ਕਈ ਰਾਊਂਡ ਗੋਲੀਆਂ ਚੱਲੀਆਂ। ਪੁਲਿਸ ਦੀ ਗੋਲੀ ਲੱਗਣ ਨਾਲ ਆਰੋਪੀ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਭੇਜਿਆ ਗਿਆ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਆਰੋਪੀ Kaushal Chaudhary Gang ਨਾਲ ਸੰਬੰਧਿਤ ਹੈ ਅਤੇ ਹੋਰ ਗੈਂਗਾਂ ਨਾਲ ਵੀ ਲਿੰਕ ਹੋਣ ਦੀ ਸੰਭਾਵਨਾ ਦੀ ਜਾਂਚ ਕੀਤੀ ਜਾ ਰਹੀ ਹੈ।
ਜ਼ਖਮੀ ਸ਼ੂਟਰ ਦੀ ਪਛਾਣ ਆਕਾਸ਼ ਵਜੋਂ ਹੋਈ ਹੈ, ਜੋ ਮੋਹਾਲੀ ਵਿੱਚ ਜਿਮ ਮਾਲਕ ਦੇ ਕਤਲ ਮਾਮਲੇ ਵਿੱਚ ਵਾਂਛਿਤ ਸੀ। ਜਾਂਚ ਅਨੁਸਾਰ ਉਸਨੇ ਮੋਹਾਲੀ ਅਤੇ ਜਗਰਾਉਂ ਵਿੱਚ ਵੀ ਫਾਇਰਿੰਗ ਕੀਤੀ ਸੀ। ਪੁਲਿਸ ਨੇ ਗੁਪਤ ਸੂਚਨਾ ਤੇ ਘੇਰਾਬੰਦੀ ਕਰਕੇ ਕਾਰਵਾਈ ਕੀਤੀ।
Encounter हुआ है, किस गैंग से रिलेटेड था और क्या कुछ बरामद किया गया और या क्या कोई वारदात को अंजाम देने जा रहा था?
ਕਾਊਂਟਰ ਕੀਤਾ ਗਿਆ ਹੈ, ਕਿਸ ਗਰੁੱਪ ਦੇ ਨਾਲ ਸੰਬੰਧਿਤ ਹੈਗਾ?
ਅਸੀਂ ਇੱਕ ਆਪਣੇ ਪਿਛ ਪੁਰਾਣੇ ਕੇਸਾਂ ਦੀ ਤਫਤੀਸ਼ ਦੇ ਵਿੱਚ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਕੰਮ ਕਰ ਰਹੇ ਸੀਗੇ। ਸੋ ਉਸ ਦੇ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਜਿੱਥੇ ਆਪਾਂ ਖੜੇ ਹਾਂ ਵੀ ਇੱਥੇ ਕੋਈ ਸ਼ੱਕੀ ਮੁੰਡੇ ਤੁਰੇ ਫਿਰਦੇ ਨੇ। ਸੋ ਉਸ ਇਨਪੁਟ ਤੇ ਸਾਡੇ ਵੱਲੋਂ ਇੱਥੇ ਪੈਟਰੋਲਿੰਗ ਕਰਾਈ ਜਾ ਰਹੀ ਸੀ। ਪੈਟਰੋਲਿੰਗ ਦੇ ਦੌਰਾਨ ਸਾਨੂੰ ਇੱਕ ਮੋਟਰਸਾਈਕਲ, ਸਾਡੀ ਟੀਮ ਨੂੰ ਜੋ ਇੱਥੇ ਹਾਜ਼ਰ ਸੀ ਉਹਨਾਂ ਨੂੰ ਇੱਕ ਮੋਟਰਸਾਈਕਲ ਸ਼ੱਕੀ ਦਿਖਿਆ, ਜਿਹਨੂੰ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮੋਟਰਸਾਈਕਲ ਭਜਾ ਲਿਆ। ਸਾਡੀ ਟੀਮ ਨੇ ਉਹਨੂੰ ਚੇਸ ਕੀਤਾ। ਚੇਸ ਕਰਦੇ ਹੋਏ ਬਾਅਦ ਚੋਂ ਉਹਨੇ ਰੁਕ ਕੇ ਪੁਲਿਸ ਟੀਮ ਤੇ ਫਾਇਰਿੰਗ ਕੀਤੀ। ਜਵਾਬੀ ਤੌਰ ਤੇ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਉਸ ਤੋਂ ਬਾਅਦ ਅੱਗੇ ਜਾ ਕੇ ਉਹ ਮੋਟਰਸਾਈਕਲ ਸਮੇਤ ਡਿੱਗ ਗਿਆ ਤੇ ਉਹਦੇ ਸੱਟਾਂ ਲੱਗੀਆਂ ਤੇ ਉਹਨੂੰ ਅਸੀਂ ਮੈਡੀਕਲ ਲਈ ਅੱਗੇ ਤੋਰਦੇ ਪਏ ਹਾਂ।
मैम, कितने राउंड फायरिंग हुई है?
ਸੋ ਜਿਹੜੇ ਜਿਹੜਾ ਇਹ ਦੋਸ਼ੀ ਹੈ, ਜੋ ਇਹਦੇ ਨਾਲ ਮੁੱਢਲੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਹੈ, ਇਹ ਮੁੰਡੇ ਦਾ ਨਾਂ ਨਰਿੰਦਰ ਧੀਰ ਹੈ।
हम्म,
ਇਹ ਗੜੀ ਅਜੀਤ ਸਿੰਘ ਗੜੀ ਅਜੀਤ ਸਿੰਘ ਔੜ ਥਾਣਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ।
हम्म,
ਇਹਦੇ ਵਿੱਚ ਇਸ ਤੇ ਇਹ ਆਲਰੇਡੀ ਦੋ ਮੁਕੱਦਮਿਆਂ ਵਿੱਚ ਵਾਂਟਡ ਹੈਗਾ ਜੀ। ਸੋ ਪਹਿਲਾ ਮੁਕੱਦਮਾ ਹੈਗਾ ਜੀ ਇਸ ਦਾ, ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਸਿਟੀ ਖਰੜ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ, ਜਿਸ ਵਿੱਚ ਇਸਨੇ ਜਿਮ ਟ੍ਰੇਨਰ ਨੂੰ ਮਾਰਿਆ ਸੀਗਾ। ਉਹ ਮਰਡਰ ਕੇਸ ਦੇ ਵਿੱਚ ਆਲਰੇਡੀ ਵਾਂਟਡ ਹੈ।
हम्म।
ਸੈਕੰਡ, ਰੀਸੈਂਟਲੀ ਆਪਣੇ ਜਗਰਾਉਂ ਦੇ ਵਿੱਚ ਬੱਦੋਵਾਲ ਦੇ ਕੋਲ ਜਿਹੜਾ ਲਗਜ਼ਰੀ ਕਾਰਾਂ ਦਾ ਸ਼ੋਰੂਮ ਹੈ, ਉੱਥੇ ਫਾਇਰਿੰਗ ਹੋਈ ਸੀ, ਜਿਹੜੀ ਕਿ Kaushal Chaudhary Gang ਨੇ ਕਲੇਮ ਕੀਤੀ ਸੀ ਕਿ ਇਹ ਉਹਨਾਂ ਵੱਲੋਂ ਕਰਾਈ ਗਈ ਹੈ। ਸੋ ਇਹ ਉਸ ਗਰੁੱਪ ਦਾ ਸ਼ੂਟਰ ਸਾਡੇ ਵੱਲੋਂ ਮੰਨਿਆ ਜਾ ਰਿਹਾ ਤੇ ਅੱਗੇ ਜਿਹੜੀ ਇਸ ਦੇ ਵਿੱਚ ਤਫਤੀਸ਼ ਹੈ, ਹੋਰ ਇਹ ਕਿਸੇ ਵਾਰਦਾਤ 'ਚ ਵਾਂਟਡ ਹੈ ਜਾਂ ਕਿਸੇ ਹੋਰ ਇਹ ਇਨਸੀਡੈਂਟ ਵਿੱਚ ਲੋੜੀਂਦਾ ਹੈ, ਉਹ ਸਾਡੀ ਤਫਤੀਸ਼ ਇਸ ਵਿੱਚ ਚੱਲ ਰਹੀ ਹੈ ਜੀ।
मैम, कितने राउंड फायरिंग की गई है आरोपी की तरफ?
ਦੇਖੋ, ਕੁੱਲ ਦੋਨਾਂ ਧਿਰਾਂ ਵੱਲੋਂ ਇੱਥੇ ਕਾਫੀ ਫਾਇਰਿੰਗ ਹੋਈ ਹੈ। ਚਾਰ ਤੋਂ ਪੰਜ ਰਾਊਂਡ ਫਾਇਰਿੰਗ ਦੋਨਾਂ ਵੱਲੋਂ ਹੋਈ ਹੈ। ਉਸ ਦੇ ਵੱਲੋਂ ਵੀ ਪੁਲਿਸ ਤੇ ਫਾਇਰਿੰਗ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰ ਕੀਤਾ ਗਿਆ, ਜਿਹਦੇ ਵਿੱਚ ਇਹ ਅੱਗੇ ਜਾਂਦਾ ਹੋਇਆ ਮੋਟਰਸਾਈਕਲ ਸਮੇਤ ਇੱਥੇ ਡਿੱਗ ਗਿਆ। ਤੇ ਅੱਗੇ ਵੀ ਸਾਨੂੰ ਉਮੀਦ ਹੈ ਕਿ ਇਹ ਹੋਰ ਵੀ ਕ੍ਰਾਈਮ 'ਚ ਇਨਵੋਲਵ ਹੋ ਸਕਦਾ ਹੈ ਤੇ ਸਾਡੀ ਇਸ ਨਾਲ ਇੰਟਰੋਗੇਸ਼ਨ ਜਾਰੀ ਹੈਗੀ ਜੀ।
कोई वारदात को अंजाम देने जा रहा था ये?
ਉਹ ਪੁੱਛਗਿੱਛ ਦਾ ਹਿੱਸਾ ਹੈਗਾ ਜੀ, ਠੀਕ ਹੈ।
और ये लक्की मर्डर केस में भी इसका इन्वॉल्वमेंट है?
ਕੋਈ ਆਕਾਸ਼ ਵੀ ਦੱਸਿਆ ਜਾ ਰਿਹਾ ਨਾਮ ਇਹਦਾ?
ਹਾਂ, ਨਰਿੰਦਰ ਧੀਰ ਏਲੀਅਸ ਆਕਾਸ਼।
ਆਕਾਸ਼, ਆਕਾਸ਼।
ਹਾਂ, ਨਰਿੰਦਰ ਧੀਰ ਏਲੀਅਸ ਆਕਾਸ਼ ਦਾ ਨਾਮ ਹੈ। ਜਿਹੜੀ ਲੇਟੈਸਟ ਹੈਗੀ ਹੈ, ਜਨਵਰੀ ਮਹੀਨੇ ਦੇ ਅਖੀਰ ਦੇ ਵਿੱਚ ਇਹਨੇ ਬੱਦੋਵਾਲ ਦੇ ਵਿੱਚ ਕਾਰਾਂ ਦੇ ਸ਼ੋਰੂਮ ਤੇ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਜਿਹੜੀ ਇਹਨਾਂ ਨੇ ਚਿੱਟ ਸੱਟੀ ਸੀ, ਉਹਦੇ ਦੱਸਿਆ ਗਿਆ ਸੀ ਵੀ ਕੌਸ਼ਲ ਚੌਧਰੀ ਗਰੁੱਪ ਨੇ ਉਸ ਦੀ ਰਿਸਪੌਂਸਿਬਿਲਟੀ ਲਈ ਸੀ। ਸੋ ਅਸੀਂ ਇਸ ਦੇ ਹੋਰ ਵੀ ਕਿਸੇ ਗਰੁੱਪ ਨਾਲ, ਕੋਈ ਆਰਗੇਨਾਈਜ਼ਡ ਕ੍ਰਿਮੀਨਲ ਨਾਲ ਇਹਦਾ ਕੋਈ ਇਹਦਾ ਕੋਈ ਲੈਣ ਦੇਣ ਹੈ ਜਾਂ ਇਸ ਦੀ ਕੋਈ ਉੱਦਾਂ ਦਾ ਗਰੁੱਪ ਦਾ ਮੈਂਬਰ ਹੈ, ਉਸ ਦੀ ਸਾਡੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
बम्बीहा ग्रुप से रिलेटेड है ये?
ਉਹ ਅਸੀਂ ਡਿਟੇਲਸ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਠੀਕ ਹੈ ਮੈਮ।
Thank you.
ਸੋ ਇਹ ਸੀ ਹੁਣ ਤੱਕ ਦੀਆਂ ਕੁਝ ਖਾਸ ਖਬਰਾਂ। ਦੁਬਾਰਾ ਮਿਲਾਂਗੇ ਕੱਲ ਸਵੇਰ ਦੇ ਸਾਡੇ ਖਾਸ ਪ੍ਰੋਗਰਾਮ ਦੇ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।